ਤੇ Sara ਵਰਗੀ ਕੁੜੀ ਮੈਂ ਨਹੀਂ ਦੇਖੀ, ਮਤਲਬ ਉਹਦਾ ਜਿੱਡਾ ਨਾਂ ਹੈ ਉਨੀ ਉਹ ਡਾਊਨ ਟੂ ਅਰਥ ਆ। ਨਹੀਂ ਮੈਂ ਕੁੜੀਆਂ ਦੇ ਤੁਸੀਂ ਦੇਖੀ ਆ ਨਖਰੇ, ਇਹ ਨਹੀਂ ਬੋਲੀ ਹਨਾ, ਉਹ ਕੁੜੀ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਜੋ ਮਰਜ਼ੀ ਖਾਣ ਨੂੰ ਦੇ ਦਿਓ।
ਰਾਈਟ। ਹੂੰ।
ਮੈਂ ਕਹਿੰਦਾ ਉਹ ਵਿਚਾਰੀ ਇੰਨੀ ਬਿਮਾਰ ਵੀ ਸੀ ਨਾ ਇੱਕ ਦਿਨ, ਉਹ ਫਿਰ ਵੀ ਸੈੱਟ ਤੇ ਆਈ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਆਪਾਂ ਇੱਕ ਦਿਨ ਆਪਾਂ ਤੁਹਾਡਾ ਅੱਗੇ ਪਿੱਛੇ ਕਰ ਲਏ ਸੀ।
ਹੂੰ।
ਕਹਿੰਦੀ ਨਹੀਂ ਸਰ ਹਨਾ। ਤੇ ਅੱਜ ਤਾਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੇ ਫਾਦਰ ਸਾਹਿਬ 2 ਦਿਨ ਪਹਿਲਾਂ ਹਨਾ ਐਕਸਪਾਇਰ ਹੋ ਗਏ, ਤੇ ਸਾਨੂੰ ਰੋਣਾ ਆ ਗਿਆ। ਉਹ ਅੱਜ ਵੀ ਆਈ ਵੀ ਉਸ ਪ੍ਰਮੋਸ਼ਨ ਤੇ। ਤੇ ਮੈਂ ਪ੍ਰੋਡਿਊਸਰ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਯਾਰ ਆਹ ਹੁੰਦੇ ਆਰਟਿਸਟ, ਜੇ ਆਪਾਂ ਨੂੰ ਅੱਜ ਮਨਾ ਕਰ ਸਕਦੀ ਸੀ ਤੇ ਆਪਾਂ ਮਤਲਬ ਉਹ ਸਲੂਟ ਆ ਉਹ ਕੁੜੀ ਨੂੰ, ਕਮਾਲ ਆ।
ਯਾਰ ਹਾਂ,
ਹੂੰ
ਯਾਸਿਰ ਦੇ ਵੀ ਪੇਰੈਂਟਸ ਨਹੀਂ ਹੈਗੇ ਹਨਾ, ਉਹ ਉਹਨਾਂ ਦੇ ਘਰ ਤੋਂ ਪਹਿਲਾਂ ਇੱਕ ਪਾਸੇ ਬਾਪੂ ਦੀ, ਇੱਕ ਪਾਸੇ ਬੇਬੇ ਦੀ ਕਬਰ ਹੈ, ਮੱਥਾ ਟੇਕਦੇ ਨੇ, ਦੁਆ ਕਰਦੇ ਨੇ। Sara ਦੇ ਬਾਰੇ ਤੁਸੀਂ ਦੱਸਿਆ ਵੀ 2 ਦਿਨ ਪਹਿਲੇ ਹੀ ਫਾਦਰ ਐਕਸ।
ਹੂੰ ਹੂੰ।
ਭਾਜੀ, ਇਹ ਜਿਹੜੀਆਂ ਜ਼ਿੰਦਗੀ ਦੇ ਵਿੱਚ ਮੇਜਰ ਮਿਸਿੰਗਸ ਨੇ, ਉਹ ਇੱਕ ਮੁਕਾਮ ਤੇ ਪਹੁੰਚਣ ਤੋਂ ਬਾਵਜੂਦ ਵੀ ਬੰਦੇ ਨੂੰ ਹੀ ਖਲਦੀਆਂ ਨੇ।
ਜਦੋਂ ਮੈਂ ਆਣਾ ਚੰਡੀਗੜ੍ਹ ਨੂੰ, ਮਾਤਾ ਨੇ ਪਿੱਛੇ ਪਿੱਛੇ ਨਾ ਜਦੋਂ ਮੈਂ ਗੱਡੀ ਕੱਢਣੀ ਗੇਟ ਤੋਂ ਤੇ ਉਹਨੇ ਮੱਥਾ ਟੇਕਣਾ ਹੈ ਤੇ ਉਹਨੇ ਦਰਵਾਜ਼ਾ ਲਾਣਾ ਹਨਾ, ਵੀ ਉਹਦੀਆਂ ਦੁਆਵਾਂ। ਮੈਂ ਰਾਤ ਨੂੰ ਆਉਣਾ ਹਨਾ, ਚਲੋ ਮਿਸੇ ਵੀ ਹੈਗੀ ਦੀ, ਉਹਨੇ ਕਹਿਣਾ ਵੀ ਗਰਮ ਰੋਟੀ ਲਾ ਕੇ ਦੇਈ ਹਨਾ ਇਹਨੂੰ। ਪਰ ਬੰਦੇ ਨੂੰ ਇਹ ਵੀ ਜਿਹਨੇ ਇੰਨੀਆਂ ਦੁਆਵਾਂ ਕਰੀਆਂ ਅੱਜ ਉਹ ਹੈ ਨਹੀਂ, ਇਹ ਬਹੁਤ ਦੁੱਖ ਹੁੰਦਾ ਨਾ।
ਜੀ।
ਫਾਦਰ ਸਾਹਿਬ ਵੀ ਚਲੇ ਗਏ ਪਿੱਛੇ ਜੇ ਹਨਾ, ਤੇ ਸਾਨੂੰ ਇਹਦਾ ਵੀ ਅਸੀਂ ਕਿਹਨੂੰ ਦਿਖਾਣਾ ਸੀ, ਉਹਨਾਂ ਨੂੰ ਤਾਂ ਦਿਖਾਣਾ ਤਾਂ। ਤੇ ਮੈਨੂੰ ਲੱਗਦਾ ਜੋ ਤੁਹਾਡੇ ਮਾਂ ਪਿਓ ਹਨਾ, ਜੋ ਪੇਰੈਂਟਸ ਤੁਹਾਡੇ ਲਈ ਦੁਆਵਾਂ ਕਰਦੇ, ਉਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਬੰਦਾ ਕਰਦਾ ਹੋਊਗਾ। ਉਹ ਅਸਲੀ ਰੱਬ ਉਹੀ ਆ।
ਤਾਂ ਜਦੋਂ ਯਾਸਿਰ ਨੇ ਇੱਕ ਵੀਡੀਓ ਪਾਈ ਹੈ ਰੋਨੀ ਸਾਹਿਬ ਦੇ ਨਾਲ ਵੀ ਬਾਪੂ ਜੀ ਦਾ ਇੱਕ ਫੀਲ ਸੀ ਉਹਨਾਂ ਨੂੰ ਗੱਡੀ 'ਚ ਬਿਠਾਉਣ ਦਾ, ਉਹ ਹੈ ਨਾ, ਫਿਰ Anita Devgan ਮੈਮ ਦੇ ਏਦਾਂ ਬੈਠੇ ਹੋਏ ਆ ਥੱਲੇ ਰੋਟੀ ਖਾ ਰਹੇ ਆ, I think ਕੁਝ ਕਰ ਰਹੇ ਆ।
ਉਹ ਸੈੱਟ ਤੇ ਉਹਨੇ ਕਰੀ ਤੀ। ਹਾਂ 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 ਹਾਂ
ਸੋ ਮੈਨੂੰ ਲੱਗਦਾ ਵਾਹਿਗੁਰੂ ਨੇ ਕਲਾਕਾਰਾਂ ਨੂੰ ਇੰਨੀ ਕੁ ਬਖਸ਼ ਤਾਂ ਦਿੱਤੀ ਹੋਈ ਹੈ ਕਿ ਤੁਸੀਂ ਕਲਾਕਾਰੀ ਦੇ ਥਰੂ ਹੀ ਚਾਹੇ ਉਹਨਾਂ ਰਿਸ਼ਤਿਆਂ ਨੂੰ, ਹੈ ਨਾ।
ਹਾਂ, ਵੀ ਤੁਹਾਨੂੰ ਮਾਂ ਪਿਓ ਮਿਲਦੇ ਰਹਿੰਦੇ, ਇਹ ਸੱਚ ਆ। ਹਾਂ ਵੀ ਇਹ ਚਲੋ ਇੱਕ ਬਲੈਸਿੰਗ ਹੀ ਆ ਹਨਾ, ਵੀ ਜੋ ਇੱਕ ਐਕਟਰ ਆ ਉਹਨੂੰ ਇੱਕ ਪਿਓ ਦਾ ਹਨਾ ਕਿਰਦਾਰ ਨਿਭਾਇਆ ਰੌਣੀ ਭਾਜੀ ਨੇ, ਤੇ ਉੱਥੇ ਉਹ ਪਿਓ ਪੁੱਤ ਦੀ ਜੋੜੀ ਬੜੀ ਵਧੀਆ ਲੱਗੀ।
ਹਾਂ ਜੀ,
ਉਹ ਸਾਨੂੰ ਵੀ ਉਹਨੇ ਵੀਡੀਓ ਮੇਰੇ ਸਾਹਮਣੇ ਹੀ ਬਣਾਇਆ ਤਾਂ ਉਹ ਗੱਡੀ 'ਚ ਬਿਠਾਉਂਦਾ ਵੀ ਹਾਂ ਉਹ ਫੀਲਿੰਗਸ ਹਨਾ, ਉਹ ਹੁਣ ਯਾਸਿਰ ਨੂੰ ਪਤਾ, ਅਸੀਂ ਨਹੀਂ ਕਰ ਸਕਦੇ, ਪਰ ਉਹ ਬੰਦੇ ਨੇ ਜਿਹੜੇ ਹਿਸਾਬ ਨਾਲ ਬਿਠਾਇਆ ਹੋਊਗਾ ਤਾਂ ਦੇਖੋ ਉਹਨੇ ਮਤਲਬ ਉਹਦੀਆਂ ਫੀਲਿੰਗਸ ਆ।
ਹਾਂ ਜੀ
ਉਹ ਵੀ ਪਿਓ ਨੂੰ ਹਰ ਬੰਦਾ ਚਾਹੁੰਦਾ ਵੀ ਮੈਂ ਵੱਡਾ ਬਣਾ, ਮੈਂ ਵੱਡੀ ਗੱਡੀ ਲਵਾਂ, ਮੈਂ ਵੱਡਾ ਘਰ ਲਵਾਂ, ਤੇ ਪਹਿਲਾ ਪੈਰ ਮੇਰਾ ਪਿਓ ਜਾਂ ਮੇਰੀ ਮਾਂ ਪਾਵੇ ਉਹ ਘਰ 'ਚ ਜਾਂ ਉਹ ਗੱਡੀ 'ਚ ਹਨਾ।
ਜੀ ਜੀ।
ਤੇ ਚਲੋ ਜਿਨ੍ਹਾਂ ਦੇ ਹੈ ਰੱਬ ਉਹਨਾਂ ਨੂੰ ਤੰਦਰੁਸਤ ਰੱਖੇ, ਪਰ ਜਿਨ੍ਹਾਂ ਦੇ ਨਹੀਂ ਹੈਗੇ ਉਹ ਚਲੋ
ਤੁਸੀਂ ਹਾਰਵੀ ਭਾਜੀ ਬਾਰੇ ਕੁਛ ਨਹੀਂ ਕਿਹਾ।
ਉਹਨਾਂ ਨੂੰ ਅਸੀਂ ਕਹਿੰਦੇ ਵੀ ਭਾਜੀ ਆਹ ਸੀ ਨਾ, ਜੋ ਕਰਨਾ ਕਰ ਦੋ।
ਹਾਂ, ਕਰ ਦੋ ਬਸ, ਓਕੇ ਟੇਕ ਹੋਣਾ ਚਾਹੀਦਾ ਹੈ।
ਕਿ ਹਾਂ ਉਹਨਾਂ ਦੀ ਉਹੀ ਐਂਟਰਟੇਨਮੈਂਟ ਆ, ਲੋਕ ਉਹਨਾਂ ਨੂੰ ਬਸ ਉਹੀ ਚੀਜ਼ਾਂ ਪਸੰਦ ਕਰਦਾ। ਜੇ ਉਹਨਾਂ ਨੂੰ ਤੁਸੀਂ ਬੰਨੂਗੇ ਨਾ, ਉਹਨਾਂ ਨੇ ਨਹੀਂ ਉਹ ਚੀਜ਼ ਦੇਣੀ।
ਜੀ।
ਮੈਂ ਕਹਿੰਦਾ 2 ਦਿਨ ਸਾਡੇ ਨਾਲ ਕੰਮ ਕਰਕੇ ਗਏ, 3 ਦਿਨ, ਤੇ ਉਹ 3 ਦਿਨ ਮਾਹੌਲ ਵਾਸਤੇ ਕਿਸੇ ਨੂੰ ਟਿਕਣ ਥੋੜੀ ਦਿੱਤਾ ਉਹਨਾਂ ਨੇ। ਅਸੀਂ ਰਾਤ ਨੂੰ ਇੱਕ ਇੱਕ 1:30 ਵਜੇ, ਮਤਲਬ 1:30 ਵਜੇ ਤੱਕ ਕੰਮ ਕਰਿਆ, ਉਹੀ ਐਨਰਜੀ 1:30 ਵਜੇ ਤੱਕ ਦੇਖੋ ਸਾਰੇ ਮਤਲਬ ਸੁਸਤੀ ਪੈ ਜਾਂਦੀ ਸੀ 1:30 ਵਜੇ ਤੱਕ, ਪਰ ਉਹ ਕਹਿੰਦੇ ਵੀ ਹਾਂ ਦੱਸ ਕਿੱਦਾਂ ਕਰਨਾ ਯਾਰ, ਉਹ ਕਮਾਲ ਦਾ ਬੰਦਾ।
ਰਾਈਟ। ਹਾਂ, ਪਿਛੜੇ ਜੇ ਪਿੰਡਾਂ 'ਚ ਚੱਲ ਜਾਓ ਨਾ ਹੁਣ ਵੀ ਇਸ 'ਚ ਸ਼ੈ ਆਉਂਦੀ ਆ।
ਲੇਡੀਜ਼ ਨਾ ਬਾਬਾ ਆ ਜਾਂਦਾ, ਉਹ ਘੁੰਮਦੇ ਪਿੱਛੇ ਕੁੱਤਾ ਉਹਨੂੰ ਪੈ ਜਾਂਦਾ ਤੇ ਉਹ ਠੀਕ ਹੋ ਕੇ ਭੱਜ ਲੈਂਦੀ ਆ।
ਹਾਂਜੀ।
ਤੇ ਹਨਾ ਵੀ ਉਹ ਮੈਨੂੰ ਬੜੀ ਲੱਗੀ ਯਾਰ, ਦੇਖ ਹਨਾ ਵੀ ਹੁਣ ਉਹਦੇ ਚ ਮਾਤਾ ਵੀ ਦੀ ਤੇ ਉਹ ਕੁੱਤੇ ਦੇ ਡਰ ਕੇ ਭੱਜ ਲਈ ਹਨਾ, ਵੀ ਇਹ ਚੀਜ਼ਾਂ ਤਾਂ ਕਰਕੇ ਸਾਰੇ ਡਰਾਮੇ ਹੀ ਆ ਵੀ ਬਸ ਉਹੀ ਕੁਛ ਮਸਾਲਾ ਮਸੂਲਾ ਆਪਾਂ ਇਕੱਠਾ ਕਰਿਆ ਤੇ ਉਹ ਦਿਖਾਇਆ lambran da laana ਚ।
ਹਾਂ ਜੀ। ਹੂੰ ਹੂੰ।
ਫਿਰ
ਤੇ ਤੁਹਾਨੂੰ ਕਿੱਦਾਂ ਸਪੋਰਟ ਮਿਲ ਗਿਆ ਪ੍ਰੋਪਰ ਕਿ ਹਾਂਜੀ ਫੁੱਲ ਟੂ ਇੱਧਰ ਨੂੰ ਹੋ ਜਾਓ? ਪਹਿਲਾਂ ਇਹ ਹੁੰਦਾ ਨਾ, ਪਹਿਲੇ ਜੇਬਾਂ ਭਰ ਲਓ, ਕਮਾਈ ਕਮੂਈ ਕਰ ਲਓ, ਫਿਰ ਦੇਖੀ ਜਾਈਓ, ਹੈਨਾ? ਇੰਨੇ ਤੇ ਕੀ ਰੱਖਿਆ ਨਾ ਕੰਮਾਂ ਦੇ ਵਿੱਚ।
ਨਹੀਂ, ਦੇਖੋ ਦੋ ਚੀਜ਼ਾਂ, ਮੈਂ ਡੈਂਟਿਸਟ ਹਾਂ, ਮੈਂ ਡਾਕਟਰ ਦਾ, ਤੇ ਮੈਂ
ਪਹਿਲੇ ਮੇਰਾ ਇਲਾਜ ਕਰ ਦੋ, ਮੈਂ ਅੱਜ ਬੜੀ ਔਖੀ ਆਈ ਹਾਂ।
ਮਾਤਾ ਦੀ ਮੇਰੀ ਦੀਆਂ ਬਹੁਤ ਦੁਆਵਾਂ ਹਨਾ ਸਾਨੂੰ ਉੱਪਰ ਚੱਕਣ ਲਈ, ਤੇ ਮੈਨੂੰ ਲੱਗਦਾ ਵੀ ਉਹ ਦੁਆਵਾਂ ਅੱਜ ਵੀ ਰੱਬ ਸੁਣ ਰਿਹਾ ਜਾਂ ਰੱਬ ਕੋਲ ਬੈਠੀ ਉਹ ਕਰੀ ਜਾਂਦੀ ਹੋਣੀ ਵੀ ਉੱਥੇ ਤੱਕ ਮੈਂ ਪਹੁੰਚ ਰਿਹਾ ਜਿੱਥੇ ਤੱਕ ਮੈਨੂੰ ਲੱਗਦਾ ਵੀ ਮੈਂ ਪਹੁੰਚਣਾ ਹਨਾ।
ਜੀ, ਕੰਮ ਆ ਰਹੀਆਂ ਨੇ। ਹਾਂ, ਪਹੁੰਚਣੇ ਚਾਹੀਦੇ ਹੋ।
ਜੀ ਜੀ
Anita Devgan ਮੈਮ ਦੀ ਇੱਕ ਪ੍ਰੈਜ਼ੈਂਸ ਜਿਹੜੀ ਹੈ ਸੈੱਟ ਤੇ, ਉਹ ਕਿਸੇ ਮਾਂ ਦੀ ਦੁਆ ਤੋਂ ਜਾਂ ਮਾਂ ਤੋਂ ਘੱਟ ਨਹੀਂ ਹੁੰਦੀ ਹੈਗੀ, ਹੈ ਨਾ?
ਜੀ।
ਸੋ ਤੁਸੀਂ ਖਾਸਾ ਸਮਾਂ ਇੰਜੋਏ ਕਰਦੇ ਹੋ, ਕਿਉਂਕਿ ਆਫ ਸੈੱਟ ਵੀ ਚੀਜ਼ਾਂ ਹੁੰਦੀਆਂ ਨੇ, ਔਨ ਸਕਰੀਨ ਵੀ ਚੀਜ਼ਾਂ ਹੁੰਦੀਆਂ ਨੇ। ਸੋ ਉਹ ਅਹਿਸਾਸ ਨੂੰ ਅੱਜ ਕਿੱਦਾਂ ਨਿੱਘ ਕਿੱਦਾਂ ਲੈਂਦੇ ਹੋ ਉਸ ਚੀਜ਼ ਦਾ?
ਦੇਖੋ ਉਹ ਵਾਕਈ ਹੈ ਨਾ, ਉਹ ਬੜੇ ਮਤਲਬ ਉਹਨਾਂ ਦਾ ਪਿਆਰ, ਉਹਨਾਂ ਦਾ ਐਕਸਪੀਰੀਅੰਸ ਹੈ ਨਾ। ਤੇ ਅਸੀਂ ਹੁਣ ਪਿੱਛੇ ਫਿਲਮ ਅਨਾਉਂਸ ਕਰੀ ਆ, ਮੇਰੀ ਪਿਆਰੀ ਦਾਦੀ।
ਜੀ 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 ਜੀ, ਮੈਮ ਨਾਲ ਹੀ, ਹਾਂਜੀ
ਹਾਂ ਹਾਂ, ਉਹ ਅਨੀਤਾ ਜੀ ਹੀ ਬੜਾ ਇੱਕ ਸੀਰੀਅਸ ਤੇ ਹੈ ਨਾ ਵੀ ਅੱਜ ਤੱਕ ਲੋਕਾਂ ਨੇ ਉਹਨਾਂ ਨੂੰ ਕਾਮਿਕ ਕਾਮੇਡੀ ਹੀ ਕਰਦੇ ਦੇਖਿਆ, ਵੀ ਉਹ ਇੱਕ ਐਡਾ ਵਧੀਆ ਹਨਾ ਕਰੈਕਟਰ ਆ ਉਹਨਾਂ ਲਈ ਦਾਦੀ ਦਾ, ਉਹ ਇੱਕ ਬੜਾ ਸੀਰੀਅਸ।
ਜੀ।
ਤੇ ਉਹ ਜੇ ਉਹਨਾਂ ਦਾ ਉਹ ਮਾਂ ਉਹਦੇ 'ਚ ਦੇਖੀ, ਉਹ ਨਿੱਘ ਦੇਖਿਆ ਨਾ, ਤਾਂ ਹੀ ਫਿਰ ਜਦੋਂ ਸਾਡੀ ਡਿਸਕਸ ਹੋਈ, ਮੈਂ ਮੈਮ ਵੀ ਮੈਂ ਇੱਕ ਚੀਜ਼ ਲਿਖੀ ਹੋਈ ਆ ਦਾਦੀ ਪੋਤੇ ਤੇ, ਕਿਉਂਕਿ ਦਾਦੀ ਪੋਤੇ ਤੇ ਆਇਆ ਵੀ ਕੁਝ ਨਹੀਂ ਅੱਜ ਤੱਕ, ਤੇ ਉਹਨਾਂ ਨੂੰ ਬੜੀ ਵਧੀਆ ਲੱਗੀ, ਉਹ ਕਹਿੰਦੀ Taj ਵੀ ਆਪਾਂ ਇਹ ਕਰੂੰਗੇ, ਤੇ ਅਸੀਂ ਉਹ ਕਰ ਰਹੇ ਹਾਂ।
ਜੀ ਕਰਾਂ।
ਉਹ
ਜਦੋਂ ਵੀ ਜ਼ਿੰਦਗੀ ਦੇ ਵਿੱਚ lambran da laana film ਦੀ ਗੱਲ ਆਊਗੀ, ਹੈ ਨਾ, ਕਿਸ ਜਜ਼ਬਾਤ ਦੇ ਨਾਲ ਇਹ ਫਿਲਮ ਸਾਰੀ ਜ਼ਿੰਦਗੀ ਜੁੜੀ ਰਹੂਗੀ ਤੁਹਾਡੀ ਜ਼ਿੰਦਗੀ 'ਚ?
ਮੈਂ ਸੁੱਖੀ ਚੱਲ ਭਾਈ ਨਾਲ ਪਹਿਲੀ ਵਾਰ ਕੰਮ ਕਰਿਆ, ਉਹ ਮੈਂ ਕਦੀ ਨਹੀਂ ਹਨਾ ਵੀ ਜੋ ਉਹਨਾਂ ਨਾਲ ਮੈਂ ਕਹਿੰਦਾ ਅੱਜ ਸਭ ਤੋਂ ਵਧੀਆ ਫਰੈਂਡ ਆ ਉਹ ਮੇਰੇ।
ਜੀ
ਜਾਸਰ ਬਾਈ ਨਾਲ ਕਰਿਆ, ਬੱਬਲ ਵੀਰੇ ਦਾ ਮਤਲਬ ਕਮਾਲ ਆ ਬੰਦਾ ਉਹ ਹਨਾ, ਤੱਕ ਜਿੰਨਾਂ ਨਾਲ ਵੀ ਕੰਮ ਕਰਿਆ, ਇੱਕ ਮੈਨੂੰ ਪਹਿਲਾ ਬੱਬਲ ਵੀਰਾ ਲੱਗਿਆ ਵੀ ਜਿਹੜਾ ਨਾ ਮਤਲਬ ਉਹਨੂੰ ਤਮਾ ਸਕ੍ਰਿਪਟ ਦੀ, ਭਾਜੀ ਦੋ ਮੈਂ ਕਰੈਕਟਰ 'ਚ ਵੜਨਾ ਨਹੀਂ, ਮੈਂ ਕਹੀ ਦੇਖਿਆ ਵੀ ਆਟੇ ਲਿਆਓ ਕਿਆ ਡਾਇਲੋਗ ਆ ਹੈ, ਅੱਛਾ ਚਲੋ ਠੀਕ ਆ ਜਾਓ, ਨਹੀਂ ਉਹ ਇੰਨਾ ਵਰਕ ਕਰਦਾ ਕਰੈਕਟਰ ਤੇ ਇੰਨਾ, ਮੈਂ ਬਹੁਤ ਖੁਸ਼ ਹੋਇਆ ਚੀਜ਼ ਤੋਂ ਭਾਈ ਨਾਲ ਹਨਾ।
ਜੀ। Director ਔਰ ਰਾਈਟਰ ਕੰਮ ਕਰਨਾ ਚਾਹੁੰਦਾ ਹੈ, ਬਟ ਪੈਸਿਆਂ ਦੀ ਲਾਗਤ ਵੀ ਤਾਂ ਉਨੀ ਪ੍ਰੋਪਰ ਲੱਗਣੀ ਚਾਹੀਦੀ ਹੈ।
ਜੀ ਜੀ।
ਇਹ ਤੁਸੀਂ ਵੀ ਫੇਸ ਕਰ ਰਹੇ ਹੋ ਕਿਆ?
ਮੈਂ ਤਾਂ ਇੱਕ ਦੋ ਪਿੱਛੇ ਵੱਡੇ ਪ੍ਰੋਡਕਸ਼ਨ ਹਾਊਸ ਨੂੰ ਮਿਲਿਆ ਹਨਾ, ਉਹਨਾਂ ਨੇ ਇੱਕ ਦੋ ਸਬਜੈਕਟ ਮੇਰੇ ਤੇ ਸੁਣੇ, ਮੈਂ ਉਹਨੂੰ ਕਿਹਾ ਮੈਂ ਭਾਈ ਤੁਸੀਂ 15 ਕਰੋੜ ਦੀ ਇੱਕ ਬਣਾਉਂਦੇ ਆ ਤਾਂ ਮਤਲਬ ਤੁਸੀਂ 5-7 ਨਾ 2 2.5 2.5 ਦੀਆਂ ਬਣਾ ਲਓ, ਨਵਾਂ ਟੈਲੈਂਟ ਵੀ ਆਊਗਾ, ਨਵੀਆਂ ਸਟੋਰੀ ਵੀ, ਕਿਉਂਕਿ ਬਹੁਤ ਮੁੰਡੇ ਫਿਰਦੇ ਆ ਜਿਹੜੇ ਵਧੀਆ ਸਟੋਰੀਆਂ ਚੱਕੀ ਫਿਰਦੇ ਆ ਹਨਾ ਵੀ, ਪਰ ਉਹ ਨਹੀਂ, ਉਹ ਇੱਕ ਗਰੁੱਪ ਜੇ ਬਣਿਆ ਵਾ, ਉਹੀ ਚੀਜ਼ਾਂ ਚੱਲੀ ਜਾਂਦੀਆਂ ਜੋ ਆਪਾਂ ਪਤਾ ਨਹੀਂ ਕਿੰਨੀ ਵਾਰ ਦੇਖ ਲਈਆਂ।
ਜੀ।
ਵੀ ਮੈਂ ਕਹਿੰਦਾ ਪਿਛਲੀਆਂ ਮੈਂ 5-4 ਫਿਲਮਾਂ ਇਹੀ ਦੇਖਿਆ ਵੀ ਕੁੜੀ ਦਾ ਵਿਆਹ ਹੋਣਾ ਤੇ ਕੁੜੀ ਦਾ ਬਾਪ ਕਹਿੰਦਾ ਵੀ ਪਹਿਲਾਂ ਜੇ ਘਰ ਵਾਲੇ ਐਦਾਂ ਦੇ ਹੋਣਗੇ ਮੈਂ ਤੇ ਆਪ ਵਿਆਹ ਕਰੂੰਗਾ ਹਨਾ, ਵੀ ਇਹ ਪਤਾ ਨਹੀਂ ਇਹ ਘਸਾਇਆ ਪਿਆ ਇਹ ਕੰਟੈਂਟ ਆ ਨਾ ਵੀ ਉਹ।
ਅੱਛਾ, ਹਾਂ ਹਾਂ। ਸਾਲ 2024 ਸ਼ੁਰੂ ਹੋ ਚੁੱਕਿਆ ਹੈ ਤੇ ਬੈਕ ਟੂ ਬੈਕ ਫਿਲਮਾਂ ਦੀ ਲੜੀ ਵੀ ਜਿਹੜੀ ਹੈ ਉਹ ਲੱਗ ਚੁੱਕੀ ਹੈ। ਇੱਕ ਫਿਲਮ ਹੈ ਜਿਹਦੀ ਇੰਨੀ ਹਾਈਪ ਹੋਈ ਪਈ ਹੈ ਔਰ ਉਸ ਦੀ ਵਜ੍ਹਾ ਹੈ ਉਸ ਦਾ ਜਿਹੜਾ ਕਨਸੈਪਟ ਹੈ। ਟ੍ਰੇਲਰ ਦੇਖ ਕੇ ਬੜਾ ਹੀ ਸਵਾਦ ਆ ਰਿਹਾ ਤੇ ਫਿਲਮ ਹੈਗੀ ਹੈ lambran da laana. ਵੈਲ, ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੇ Director ਸਾਹਿਬ ਨੇ ਉਸ ਫਿਲਮ ਦੇ, ਉਹ ਹਮੇਸ਼ਾ ਇਦਾਂ ਦੇ ਕਨਸੈਪਟਸ ਕਿਉਂ ਚੂਜ਼ ਕਰਦੇ ਨੇ, ਇਹ ਮੈਂ ਸੋਚਦੀ ਸੀ, ਪਰ ਸਬਬ ਅੱਜ ਬਣਿਆ ਪੁੱਛਣ ਦਾ। ਸੋ ਉਹਨਾਂ ਨਾਲ ਬਹੁਤ ਸਾਰੀ ਗੱਲਬਾਤ ਕਰਾਂਗੇ। ਮੈਂ ਬਹੁਤ ਸਵਾਗਤ ਕਰਨਾ ਚਾਹਾਂਗੀ ਪਿਆਰ ਸਤਿਕਾਰ ਦੇ ਨਾਲ Taj ਬਾਈ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਪਹਿਲਾਂ ਤੇ ਬਾਈ ਕਿਵੇਂ ਹੋ?
ਮੈਂ ਵਧੀਆ, ਠੰਡ ਆ ਬਸ ਥੋੜੀ ਜਿਹੀ, ਪਰ ਸੈੱਟ ਆ ਕੰਮ, ਇਸ ਵਾਰ ਜ਼ਿਆਦਾ ਪਈ।
ਹਾਂ, ਹੈ ਨਾ, ਸੈੱਟ ਕਿੱਦਾਂ ਹੈ, ਇਹ ਪਹਿਲੇ ਦੱਸੋ, ਇਹ ਬਹੁਤ ਜ਼ਰੂਰੀ ਹੈ ਕਲੀਅਰ ਕਰਨਾ।
ਨਹੀਂ, ਸੈੱਟ ਦੇਖੋ, ਹੁਣ ਫਿਲਮ ਰਿਲੀਜ਼ ਹੋ ਰਹੀ ਆ ਹਨਾ, ਤੇ ਮੈਂ ਕਹਿੰਦਾ ਹੁੰਦਾ ਵੀ ਐਗਜ਼ਾਮ ਦਿੱਤਾ, ਹੁਣ ਰਿਜ਼ਲਟ ਆਣੇ ਵਾਲਾ, ਤਾਂ ਕਰਕੇ ਉਹ ਖੁਸ਼ੀ, ਉਹ ਹਾਂ, ਉਹ ਸਰੀਰ 'ਚ ਉਹ ਗਰਮੀ ਉਹ ਦਿਖ ਰਹੀ ਆ ਵੀ ਚਲੋ ਹਾਂ ਵਧੀਆ।
ਹਾਂ, ਗਰਮੀ ਰਹਿੰਦੀ ਹੈ ਸਰੀਰ 'ਚ, ਹੈ ਨਾ? ਰਾਈਟ। ਬਾਈ, ਤੁਹਾਡੇ ਮੈਂ ਪਹਿਲੇ ਸਵਾਲ ਇਹ ਪੁੱਛਾਂਗੀ, ਤੁਹਾਡੇ ਪਿੰਡਾਂ ਵਾਲਾ ਸਕੂਲ ਹੋ ਗਿਆ, ਤੁਹਾਡੀ ਆ ਫਿਲਮ ਹੋ ਗਈ, ਜਾਂ ਜਿਹੜੀ ਵੀ ਇੱਟਾਂ ਵਾਲਾ ਘਰ ਤੁਸੀਂ ਕਰਨ ਜਾ ਰਹੇ ਹੋ, ਇੱਦਾਂ ਦੇ ਜਿੰਨੇ ਵੀ ਕਨਸੈਪਟਸ ਹੈ, ਇਹੀ ਤੁਹਾਡੀ ਮਤਲਬ ਕਨਸੈਪਟ ਤੁਹਾਨੂੰ ਚੂਜ਼ ਕਰਦੇ ਨੇ ਜਾਂ Taj ਕਨਸੈਪਟਸ ਨੂੰ ਚੂਜ਼ ਕਰਦੇ ਨੇ?
ਨਹੀਂ ਦੇਖੋ, ਮੇਰਾ ਥੋੜਾ ਲਿਖਣ ਦਾ ਹੈਗਾ, ਜਾਂ ਪਿੱਛੇ ਜਿਹੇ ਲਵਰ ਆਈ ਥੀ ਲਵ ਸਟੋਰੀ ਹਨਾ, ਇੱਟਾਂ ਦਾ ਘਰ ਇੱਕ ਦੋ ਭਰਾਵਾਂ ਦੀ ਸਟੋਰੀ ਆ ਬੜੀ ਪਿਆਰੀ।
ਹਾਂਜੀ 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 ਭਾਜੀ ਸੌਰੀ, ਇੱਕ ਮਿੰਟ, ਲਵਰ ਫਿਲਮ ਬਹੁਤ ਖੂਬਸੂਰਤ ਫਿਲਮ ਸੀ ਜੀ,
ਚਲੋ thank you ਜੀ। ਹਾਂ, ਉਹ ਬੜੀ ਪਿਆਰੀ, ਉਹ ਮਤਲਬ ਜਦੋਂ ਲਿਖੀ ਗਈ ਉਹ ਮੈਨੂੰ ਵੀ ਤਾਂ ਹਾਂ ਵੀ ਉਹ ਬੜੀ ਪਿਆਰੀ ਲਵ ਸਟੋਰੀ ਸੀ।
ਬਹੁਤ ਪਿਆਰੀ। ਹਾਂਜੀ।
ਤੇ ਮੇਰਾ ਲਿਖਣ ਦਾ ਥੋੜਾ ਇਹ ਹੁੰਦਾ ਵੀ ਕੁਆਂਟੀਟੀ ਘੱਟ ਹੋਵੇ ਪਰ ਹੋਵੇ ਵਧੀਆ ਹਨਾ। ਤੇ ਮੈਨੂੰ ਸ਼ੌਂਕ ਆ ਅਲੱਗ-ਅਲੱਗ ਚੀਜ਼ਾਂ ਲਿਖਣ ਦਾ, ਵੀ ਜੋ ਮੈਂ ਦੇਖਦਾ ਉਹ ਮੈਂ ਲਿਖਦਾ।
ਜੀ
ਇੱਟਾਂ ਦਾ ਘਰ ਇੱਕ ਪਰਿਵਾਰਿਕ ਫਿਲਮ ਆ, ਜੋ ਮੈਂ ਦੇਖਿਆ ਉਹ ਮੈਂ ਲਿਖਤਾ। lambran da laana ਹਨਾ, ਆਪਣੇ ਪਿੰਡਾਂ 'ਚ ਲਾਣਾ ਕਿਸੇ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ।
ਜੀ।
ਮੈਨੂੰ ਕਈਆਂ ਨੇ ਪੁੱਛਿਆ ਵੀ ਲਾੜਾ, lambran da laana, ਮੈਂ ਕਿਹਾ ਭਰਾਵਾ ਲਾੜਾ ਨਹੀਂ ਵੀ ਲਾਣਾ, ਲਾਣਾ ਮਤਲਬ ਇੱਕ ਜੁਆਇੰਟ ਪਰਿਵਾਰ, ਫੈਮਿਲੀ ਹਨਾ, ਵੀ ਆਪਾਂ ਉਹਨੂੰ lambran da laana ਕਹਿ ਦਿੰਦੇ ਆ।
<laughs> ਲਾਣਾ ਜੀ।
ਤੇ ਇਹ ਵੀ ਸਾਡੇ ਪਿੰਡਾਂ ਦੀਆਂ ਸਟੋਰੀਆਂ, ਤੇ ਉੱਥੋਂ ਹੀ ਸਾਰੀਆਂ ਚੀਜ਼ਾਂ ਮੈਂ ਚੱਕਦਾ, ਉਹੀ ਮੈਂ ਲਿਖਦਾ, ਚਾਹੇ ਉਹ ਪਿੰਡ ਵਾਲਾ ਸਕੂਲ ਹੋਵੇ, ਮਤਲਬ ਕੁਛ ਓਰੀਜਨਲ ਜਿਹਾ ਹੁੰਦਾ ਉਹ ਲਿਖਣ ਦੀ ਕੋਸ਼ਿਸ਼ ਕਰਦਾ ਵੀ ਜੋ ਲਿਖਾਂ ਉਹ ਲੋਕਾਂ ਨੂੰ ਲੱਗੇ ਵੀ ਹਾਂ ਵੀ ਸਾਡਾ ਇਹ ਸਾਡੇ ਨਾਲ ਹੁੰਦਾ ਰਹਿੰਦਾ।
ਰਾਈਟ।
ਹਾਂ, ਤੇ ਕੋਈ ਇੱਕ ਜਨਰ ਨਹੀਂ ਫੜ ਕੇ ਚੱਲਦਾ ਵੀ ਇਹ ਕਾਮੇਡੀ ਤਾਂ ਕਾਮੇਡੀ ਹੀ ਲਿਖਣੀ ਆ ਹਨਾ।
ਹਾਂ ਹਾਂ।
ਬਾਕੀ ਕਈ ਵਾਰ ਡਿਮਾਂਡ ਹੁੰਦੀ ਆ ਪ੍ਰੋਡਿਊਸਰ ਦੀ, ਹੁਣ ਲਵਰ ਲਿਖਤੀ ਜਾਂ ਹੁਣ ਕੋਈ ਕਾਮੇਡੀ, ਤਾਂ ਮੈਨੂੰ ਲੱਗਿਆ ਵੀ ਇਹ ਵੀ ਸਿਚੁਏਸ਼ਨਲ ਜੀ ਲਿਖੀਏ ਵੀ ਜੋ ਨਾਟਕੀ ਨਾ ਲੱਗੇ ਲੋਕਾਂ ਨੂੰ ਹਨਾ, ਡਰਾਮਾ ਨਾ ਲੱਗੇ, ਹਾਂ ਰਿਲੇਟਡ ਲੱਗੇ, ਤਾਂ ਕਰਕੇ ਮੈਂ lambran da laana ਲਿਖੀ ਗਈ
ਹਾਂ, ਰਿਲੇਟੇਬਲ। ਭਾਈ, ਜਿੱਧਰਲੇ ਇਲਾਕੇ ਦੇ ਤੁਸੀਂ ਹੈਗੇ ਹੋ, ਉੱਥੇ ਇਸ ਚੀਜ਼ ਦੀ ਸਮਝ ਹਜੇ ਇੰਨੀ ਜ਼ਿਆਦਾ ਹੈ ਨਹੀਂ, ਅਵੇਅਰਨੈਸ ਯਾਨੀ ਕਿ, ਤੇ ਤੁਹਾਨੂੰ ਕਿੱਦਾਂ ਸਪੋਰਟ ਮਿਲ ਗਿਆ ਪ੍ਰੋਪਰ ਕਿ ਹਾਂਜੀ ਫੁੱਲ ਟੂ ਇੱਧਰ ਨੂੰ ਹੋ ਜਾਓ?
ਜੀ।
ਪਹਿਲਾਂ ਇਹ ਹੁੰਦਾ ਨਾ, ਪਹਿਲੇ ਜੇਬਾਂ ਭਰ ਲਓ, ਕਮਾਈ ਕਮੂਈ ਕਰ ਲਓ, ਫਿਰ ਦੇਖੀ ਜਾਈਓ, ਹੈਨਾ? ਇੰਨੇ ਤੇ ਕੀ ਰੱਖਿਆ ਨਾ ਕੰਮਾਂ ਦੇ ਵਿੱਚ।
ਨਹੀਂ, ਦੇਖੋ ਦੋ ਚੀਜ਼ਾਂ, ਮੈਂ ਡੈਂਟਿਸਟ ਹਾਂ, ਮੈਂ ਡਾਕਟਰ ਤਾਂ, ਤੇ ਮੈਂ
ਪਹਿਲੇ ਮੇਰਾ ਇਲਾਜ ਕਰ ਦੋ, ਮੈਂ ਅੱਜ ਬੜੀ ਔਖੀ ਆਈ ਹਾਂ।
ਤੇ ਜਦੋਂ ਹਨਾ ਮੈਨੂੰ ਸ਼ੌਂਕ ਦਾ ਸ਼ੁਰੂ ਤੋਂ ਭੰਗੜਾ ਪਾਉਣ ਦਾ ਬਹੁਤ ਸ਼ੌਂਕ ਦਾ, ਸਕੂਲ ਟਾਈਮ ਮੈਂ ਭੰਗੜਾ ਪਾਉਂਦਾ ਰਿਹਾ ਨਾ।
ਜੀ।
ਜਦੋਂ ਭੰਗੜਾ ਪਾਉਂਦੇ ਰਹੇ ਤਾਂ ਅਸੀਂ ਦੂਰਦਰਸ਼ਨ ਤੇ ਵੀ ਪਾ ਕੇ ਆਏ ਨਾ, ਉਦੋਂ ਦਾ ਬਸ ਉਹ ਭੰਗੜੇ ਤੋਂ ਬਾਅਦ ਕਰੇਜ਼ ਆ ਉੱਠਦਾ ਉੱਠਦਾ ਨਾ ਡਾਇਰੈਕਸ਼ਨ ਵੱਲ ਗਿਆ।
ਹਾਂ ਜੀ
ਫਿਰ ਡਾਇਰੈਕਸ਼ਨ ਕਰਨ ਦੇ ਚੱਕਰ 'ਚ ਮਾਡਲਿੰਗ 'ਚ ਥੋੜਾ ਪਏ, ਤੇ ਮਾਡਲਿੰਗ ਤਾਂ ਚਲੋ ਰੱਬ ਨੇ ਸੁਣੀ ਨਹੀਂ, ਬਾਬੇ ਨੇ ਉੱਧਰ, ਪਰ ਡਾਇਰੈਕਸ਼ਨ 'ਚ ਐਜ਼ ਏ ਰਾਈਟਿੰਗ 'ਚ ਫਿਰ ਵਧੀਆ ਬਾਬੇ ਨੇ ਹੱਥ ਫੜਿਆ।
ਜੀ।
ਤੇ ਸਭ ਤੋਂ ਜ਼ਿਆਦਾ ਸਪੋਰਟ ਮੈਂ ਮੇਰੇ ਮਤਲਬ ਪੇਰੈਂਟਸ, ਮਤਲਬ ਮੰਮੀ ਡੈਡੀ ਨੇ, ਉਹਨਾਂ ਨੇ ਕਦੀ ਵੀ ਨਹੀਂ ਪੁੱਛਿਆ ਵੀ ਤੂੰ ਕਿਆ ਕਰਦਾ ਹਨਾ।
ਜੀ
ਉਹਨਾਂ ਨੂੰ ਐਂ ਤਾਂ ਵੀ ਪੁੱਤ ਜੋ ਕਰ ਰਿਹਾ ਬਸ ਤੂੰ ਵਧੀਆ ਕਰ ਰਿਹਾ। ਉਹਨਾਂ ਦੀਆਂ ਬਲੈਸਿੰਗ, ਉਹਨਾਂ ਦੀਆਂ ਦੁਆਵਾਂ ਹਮੇਸ਼ਾ ਹਨਾ।
ਜੀ।
ਮਾਤਾ ਤਾਂ ਮੈਨੂੰ ਅੱਜ ਹੁਣ ਨਹੀਂ ਰਹੇ ਹੋ ਹਨਾ, ਜਦੋਂ ਬੰਦਾ ਇਸ ਸਟੇਜ ਤੇ ਪਾਉਂਦਾ, ਜੇ ਜਿਨ੍ਹਾਂ ਨੇ ਦੁਆਵਾਂ ਕਰੀਆਂ ਉਹ ਨਹੀਂ ਹੁਣ ਤਾਂ ਬੜਾ ਦੁੱਖ ਹੁੰਦਾ, ਪਰ ਮਾਤਾ ਦੀ ਮੇਰੀ ਦੀਆਂ ਬਹੁਤ ਦੁਆਵਾਂ ਹਨਾ ਸਾਨੂੰ ਉੱਪਰ ਚੱਕਣ ਲਈ, ਤੇ ਮੈਨੂੰ ਲੱਗਦਾ ਵੀ ਉਹ ਦੁਆਵਾਂ ਅੱਜ ਵੀ ਰੱਬ ਸੁਣ ਰਿਹਾ ਜਾਂ ਰੱਬ ਕੋਲ ਬੈਠੀ ਉਹ ਕਰੀ ਜਾਂਦੀ ਹੋਣੀ ਵੀ ਉੱਥੇ ਤੱਕ ਮੈਂ ਪਹੁੰਚ ਰਿਹਾ ਜਿੱਥੇ ਤੱਕ ਮੈਨੂੰ ਲੱਗਦਾ ਵੀ ਮੈਂ ਪਹੁੰਚਣਾ ਹਨਾ।
ਹਾਂਜੀ। ਜੀ। ਕੰਮ ਆ ਰਹੀਆਂ ਨੇ। ਹਾਂ, ਪਹੁੰਚਣੇ ਚਾਹੀਦੇ ਹੋ।
ਜੀ ਜੀ।
ਬਾਈ, ਮਾਂ ਦੀ ਤੁਸੀਂ ਗੱਲ ਕੀਤੀ ਹੈ, ਹਨਾ, ਮੈਂ ਹੁਣ ਵੀ ਦੇਖ ਰਹੀ ਸੀ ਅਨੀਤਾ ਦੇਵਗਨ ਮੈਮ ਦੀ ਇੱਕ ਪ੍ਰੈਜ਼ੈਂਸ ਜਿਹੜੀ ਹੈ ਸੈੱਟ ਤੇ, ਉਹ ਕਿਸੇ ਮਾਂ ਦੀ ਦੁਆ ਤੋਂ ਜਾਂ ਮਾਂ ਤੋਂ ਘੱਟ ਨਹੀਂ ਹੁੰਦੀ ਹੈਗੀ, ਹੈ ਨਾ? ਸੋ ਤੁਸੀਂ ਖਾਸਾ ਸਮਾਂ ਇੰਜੋਏ ਕਰਦੇ ਹੋ, ਕਿਉਂਕਿ ਆਫ ਸੈੱਟ ਵੀ ਚੀਜ਼ਾਂ ਹੁੰਦੀਆਂ ਨੇ, ਔਨ ਸਕਰੀਨ ਵੀ ਚੀਜ਼ਾਂ ਹੁੰਦੀਆਂ ਨੇ।
ਜੀ।
ਸੋ ਉਹ ਅਹਿਸਾਸ ਨੂੰ ਅੱਜ ਕਿੱਦਾਂ ਨਿੱਘ ਕਿੱਦਾਂ ਲੈਂਦੇ ਹੋ ਉਸ ਚੀਜ਼ ਦਾ?
ਦੇਖੋ, ਉਹ ਵਾਕਈ ਹੈ ਨਾ, ਉਹ ਬੜੇ ਮਤਲਬ ਉਹਨਾਂ ਦਾ ਪਿਆਰ, ਉਹਨਾਂ ਦਾ ਐਕਸਪੀਰੀਅੰਸ ਹੈ ਨਾ। ਤੇ ਅਸੀਂ ਹੁਣ ਪਿੱਛੇ ਫਿਲਮ ਅਨਾਉਂਸ ਕਰੀ ਆ, ਮੇਰੀ ਪਿਆਰੀ ਦਾਦੀ।
ਜੀ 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 ਮੈਮ ਨਾਲ ਹੀ, ਹਾਂਜੀ।
ਹਾਂ ਹਾਂ, ਉਹ ਅਨੀਤਾ ਜੀ ਹੀ ਬੜਾ ਇੱਕ ਸੀਰੀਅਸ ਤੇ ਹਨਾ ਵੀ ਅੱਜ ਤੱਕ ਲੋਕਾਂ ਨੇ ਉਹਨਾਂ ਨੂੰ ਕਾਮਿਕ ਕਾਮੇਡੀ ਹੀ ਕਰਦੇ ਦੇਖਿਆ, ਵੀ ਉਹ ਇੱਕ ਐਡਾ ਵਧੀਆ ਹਨਾ ਕਰੈਕਟਰ ਆ ਉਹਨਾਂ ਲਈ ਦਾਦੀ ਦਾ, ਉਹ ਇੱਕ ਬੜਾ ਸੀਰੀਅਸ।
ਜੀ।
ਤੇ ਉਹ ਜੇ ਉਹਨਾਂ ਦਾ ਉਹ ਮਾਂ ਉਹਦੇ 'ਚ ਦੇਖੀ, ਉਹ ਨਿੱਘ ਦੇਖਿਆ ਨਾ, ਤਾਂ ਹੀ ਫਿਰ ਜਦੋਂ ਸਾਡੀ ਡਿਸਕਸ ਹੋਈ, ਮੈਂ ਮੈਮ ਵੀ ਮੈਂ ਇੱਕ ਚੀਜ਼ ਲਿਖੀ ਹੋਈ ਆ ਦਾਦੀ ਪੋਤੇ ਤੇ, ਕਿਉਂਕਿ ਦਾਦੀ ਪੋਤੇ ਤੇ ਆਇਆ ਵੀ ਕੁਝ ਨਹੀਂ ਅੱਜ ਤੱਕ, ਤੇ ਉਹਨਾਂ ਨੂੰ ਬੜੀ ਵਧੀਆ ਲੱਗੀ।
ਜੀ
ਉਹ ਕਹਿੰਦੀ Taj ਵੀ ਆਪਾਂ ਇਹ ਕਰੂੰਗੇ, ਤੇ ਅਸੀਂ ਉਹ ਕਰ ਰਹੇ ਹਾਂ ਉਹ।
ਕਰਨ। ਰਾਈਟ। ਅੱਛਾ ਬਾਈ, ਹੁਣ ਆ ਗਈ ਪਿੰਡਾਂ ਦੀ ਗੱਲ।
ਜੀ
ਪਹਿਲਾਂ ਤਾਂ ਜੁਆਇੰਟ ਫੈਮਿਲੀ ਦੀ ਗੱਲ ਹੀ ਕਰ ਲੈਂਦੇ ਆ, ਹੈ ਨਾ? ਜੁਆਇੰਟ ਫੈਮਿਲੀ ਜਿਹੜੀ ਅੱਜ ਸ਼ਹਿਰੀ ਜੁਆਇੰਟ ਫੈਮਿਲੀ ਹੈ ਨਾ, ਉਸ ਦੇ ਵਿੱਚ ਮਟੀਰੀਅਲਿਸਟਿਕ ਚੀਜ਼ਾਂ ਬਹੁਤ ਜ਼ਿਆਦੀਆਂ ਨੇ। ਤੁਸੀਂ ਇੱਕ ਘਰ 'ਚ ਹੋ ਕੇ ਵੀ ਸੈਪਰੇਸ਼ਨਸ ਨੇ, ਬੱਚਿਆਂ ਦੀ ਅਲੱਗ ਪ੍ਰਾਈਵੇਸੀ ਹੈ, ਪੇਰੈਂਟਸ ਦੀ ਅਲੱਗ ਹੈ, ਚਾਚੇ ਚਾਚੀ ਦੀ ਅਲੱਗ ਹੈ, ਦਾਦੇ ਦਾਦੀ ਦਾ ਤਾਂ ਖੈਰ ਪਾਸੇ ਹੀ ਕਰ ਦੋ ਕੰਮ।
ਜੀ ਜੀ। ਹੂੰ ਹੂੰ ਹੂੰ।
ਪਿੰਡਾਂ ਦੇ ਵਿੱਚ ਹਜੇ ਵੀ ਉਹ ਚੀਜ਼ ਕਿਤੇ ਨਾ ਕਿਤੇ ਦਿਖਦੀ ਹੈ, ਪਰ ਡਿਫਰੈਂਸਿਸ ਤਾਂ ਆਏ ਨੇ,
ਨਹੀਂ, ਹਾਂ, ਪਿੰਡਾਂ 'ਚ ਪਹਿਲਾਂ ਬਹੁਤ ਜ਼ਿਆਦਾ ਤਾਂ ਜੁਆਇੰਟ ਦਾ, ਹੁਣ ਨਹੀਂ ਇੰਨੇ ਰਹੇ ਹਨਾ।
ਹੈ ਨਾ?
ਪਰ ਇੱਕ ਵਧੀਆ ਗੱਲ ਮੈਨੂੰ ਲੱਗਦੀ ਹੁੰਦੀ ਹੈ ਜੁਆਇੰਟ ਫੈਮਿਲੀ ਦੀ, ਚਾਚੇ ਦਾ ਤੁਸੀਂ ਸਵੇਰੇ ਲੜ ਪੋ, ਸ਼ਾਮ ਨੂੰ ਜਦੋਂ ਚੁੱਲ੍ਹੇ ਤੇ ਬੈਠਣਾ ਸਾਰਿਆਂ ਨੇ ਹਨਾ, ਵੀ ਉਹ ਹਾਂ ਵੀ ਉਹ ਗਿਲੇ ਸ਼ਿਕਵੇ ਜੇ ਦੂਰ ਹੋ ਜਾਂਦੇ ਤੇ ਹਨਾ।
ਹਾਂ, ਇਕੱਠੇ ਹੀ ਬਹਿਣਾ ਪੈਣਾ। ਜੀ।
ਜੁਆਇੰਟ ਫੈਮਿਲੀ ਦਾ ਇਹ ਵੀ ਸਵੇਰੇ ਜਿੰਨੀ ਮਰਜ਼ੀ ਲੜਾਈ ਹੋ ਗਈ ਹੋਵੇ ਹਨਾ, ਤਾਂ ਉਹ ਸ਼ਾਮ ਨੂੰ ਜਦੋਂ ਇੱਕ ਚੁੱਲ੍ਹੇ ਤੇ ਰੋਟੀ ਬਣਦੀ ਹੈ ਨਾ, ਤੇ ਉਹ ਸਾਰੀਆਂ ਚੀਜ਼ਾਂ ਸੋਲਵ ਹੋ ਜਾਂਦੀਆਂ।
ਹੂੰ।
ਤੇ ਉਹ ਕਿਤੇ ਨਾ ਕਿਤੇ ਹੈ ਤਾਂ ਮਾਈਂਡ 'ਚ ਹਨਾ ਵੀ ਇਹ ਫੈਮਿਲੀ ਨੂੰ ਲੈ ਕੇ ਇਦਾਂ ਦੇ ਲਾਣੇ ਨੂੰ ਲੈ ਕੇ ਕੁਝ ਲਿਖਣਾ, ਤੇ ਉਦੋਂ ਬਾਅਦ ਫਿਰ lambran da laana ਲਿਖੀ ਗਈ।
ਜੀ। ਅੱਛਾ ਬਾਈ, ਤੁਸੀਂ ਜੁਆਇੰਟ ਫੈਮਿਲੀ ਵਿੱਚ, ਆਈ ਮੀਨ, ਤੁਹਾਡਾ ਆਪਣਾ ਕੀ ਤਜਰਬਾ ਰਿਹਾ ਹੈ? ਖੁਦ ਦਾ ਕੁਝ ਪਾਇਆ ਇਸ ਫਿਲਮ ਦੇ ਵਿੱਚ?
ਨਹੀਂ, ਅਸੀਂ ਜਦੋਂ ਮਤਲਬ ਸਾਨੂੰ ਸੋਝੀ ਆਈ, ਅਸੀਂ ਅਲੱਗ ਹੀ ਰਹੇ ਹਾਂ ਹਨਾ। ਆਪਣੇ ਮੇਰੇ ਦੋ ਚਾਚੇ, ਵੈਸੇ ਤਾਂ ਦਾਦਾ ਦਾਦੀ ਹੈਗੇ ਤੇ ਉਦੋਂ ਤੇ, ਪਰ ਜੋ ਆਲਾ ਦੁਆਲਾ ਤਾਂ ਉਹ ਬਹੁਤ ਦੇਖਿਆ, ਆਂਢ ਗੁਆਂਢ ਚ ਨਾ ਇਹ ਕਾਫੀ ਚੀਜ਼ਾਂ ਦੇਖਿਆ।
ਹੂੰ।
ਤੇ ਰਾਈਟਰ ਬੰਦਾ ਹਮੇਸ਼ਾ ਆਲਾ ਦੁਆਲਾ ਹੀ ਲੱਭਦਾ ਹੁੰਦਾ, ਜੋ ਉਹਨੂੰ ਦਿਖਦਾ ਉਹ ਲਿਖਦਾ ਹੁੰਦਾ ਉਹ।
ਨਹੀਂ ਸੱਚੀ, ਪੱਲੇ ਨਾ ਹੁੰਦਾ ਸੀਗਾ, ਹੁਣ ਵੀ ਹੁੰਦਾ ਕਿ ਜੇ ਪਿਛੜੇ ਜੇ ਪਿੰਡਾਂ 'ਚ ਚੱਲ ਜਾਓ ਨਾ, ਹੁਣ ਵੀ ਇਸ 'ਚ ਸ਼ੈ ਆਉਂਦੀ ਆ, ਹੈ ਨਾ?
ਹਾਂ,
ਇਹ ਚੀਜ਼ ਦੇਖੀ ਆ ਆਪਦੇ ਪਿੰਡ ਦੇ ਵਿੱਚ ਤੁਸੀਂ, ਜਾਂ ਹੰਡਾਈ ਹੈ, ਸੁਣੀ ਆ, ਆਪਣੀ ਆਪਣੀ ਅੱਖੀ ਦੇਖੀ ਹੈ?
ਨਹੀਂ, ਇਹ ਨਾ ਜ਼ਿਆਦਾ ਤਾਂ ਡਰਾਮੇ ਹੀ ਹੁੰਦੇ ਆ ਇਹ ਪਿੰਡਾਂ 'ਚ ਜਿਹੜੇ ਆ ਸ਼ਹਿ ਸ਼ੂਹ ਵਾਲੀ ਜੇ ਉਹ ਹਨਾ ਗੱਲਾਂ ਬਾਤਾਂ, ਤੇ ਉਹੀ ਅਸੀਂ ਥੋੜਾ ਜਿਹਾ ਮਸਾਲਾ ਰੱਖਿਆ lambran da laana 'ਚ ਹਨਾ, ਵੀ ਇਹ ਮਤਲਬ ਇਹ ਨਾਟਕੀ ਚੀਜ਼ਾਂ ਹੁੰਦੀਆਂ ਹਨਾ, ਤੇ ਉਹ ਡਰਾਮਾ ਉਹ ਬਹਾਨੇ ਦੇਖੋ।
ਹਾਂ, ਲਿਆ, ਹਾਂ। ਨਹੀਂ ਭਾਜੀ, ਹੁੰਦੀਆਂ ਨੇ, ਪਰ ਇਹ ਕਹਿ ਲਓ ਵੀ ਉਹ ਵੀ ਡਰਾਮੇ ਕਰਦੇ ਹੁੰਦੇ ਨੇ।
ਹਾਂ, ਗੱਲ ਹੋਈ ਹੈ ਨਾ ਵੀ ਜਦੋਂ ਪਤਾ ਲੱਗਦਾ ਵੀ ਮੈਂ ਨਾ ਇੱਕ ਪਿੱਛੇ ਜਿਹੇ ਵੀਡੀਓ ਦੇਖੀ ਬੜੀ ਵਾਇਰਲ ਜਿਹੀ ਹੋਈ, ਵੀ ਇੱਕ ਲੇਡੀਜ਼ ਨਾ ਬਾਬਾ ਆ ਜਾਂਦਾ, ਉਹ ਘੁੰਮਦੇ ਪਿੱਛੇ ਕੁੱਤਾ ਉਹਨੂੰ ਪੈ ਜਾਂਦਾ ਤੇ ਉਹ ਠੀਕ ਹੋ ਕੇ ਭੱਜ ਲੈਂਦੀ ਆ।
ਹਾਂਜੀ।
ਤੇ ਹਨਾ ਵੀ ਉਹ ਮੈਨੂੰ ਬੜੀ ਲੱਗੀ ਯਾਰ, ਦੇਖ ਹਨਾ ਵੀ ਹੁਣ ਉਹਦੇ ਚ ਮਾਤਾ ਵੀ ਦੀ ਤੇ ਉਹ ਕੁੱਤੇ ਦੇ ਡਰ ਕੇ ਭੱਜ ਲਈ ਹਨਾ, ਵੀ ਇਹ ਚੀਜ਼ਾਂ ਤਾਂ ਕਰਕੇ ਸਾਰੇ ਡਰਾਮੇ ਹੀ ਆ ਵੀ ਬਸ ਉਹੀ ਕੁਛ ਮਸਾਲਾ ਮਸੂਲਾ ਆਪਾਂ ਇਕੱਠਾ ਕਰਿਆ ਤੇ ਉਹ ਦਿਖਾਇਆ lambran da laana 'ਚ ਫੇਰ।
ਹਾਂ ਜੀ। ਹੂੰ ਹੂੰ।
ਹਾਂਜੀ।
ਸਵਾਦ ਆਇਆ। ਅੱਛਾ, ਇੱਕ ਬੜੀ ਅਹਿਮ ਸਵਾਲ ਹੈ ਨਾ, ਇਸ ਦੇ ਵਿੱਚ ਕੋਈ ਨਸ਼ੇ ਦੀ ਪ੍ਰਮੋਸ਼ਨ ਨਹੀਂ ਹੈ, ਪਰ ਬਾਈ ਪਿਛਲੇ ਜ਼ਮਾਨੇ ਦੇ ਵਿੱਚ ਕਿੱਥੇ ਦਵਾਈਆਂ ਤੇ ਡਾਕਟਰ ਪੈਰ ਪੈਰ ਤੇ ਹੁੰਦੇ ਸੀ। ਇਹੀ ਹੁੰਦਾ ਸੀ ਮਾੜੀ ਜਿਹੀ ਕੋਈ ਬਿਮਾਰੀ ਹੋ ਗਈ, ਇੱਕ ਢੱਕਣ ਹੈ ਨਾ ਫੀਮ ਮਾੜੀ ਜਿਹੀ ਦੇ ਦਿਓ, ਮਤਲਬ ਕਿ ਉਹ ਸਿਹਤ ਦੇ ਨੂੰ ਧਿਆਨ ਚ ਰੱਖਦਿਆਂ ਹੋਇਆਂ ਚੀਜ਼ਾਂ ਦੀ ਕੰਜ਼ਪਸ਼ਨ ਹੁੰਦੀ ਸੀਗੀ। ਇੱਕ ਤੁਸੀਂ ਇਹਦੇ ਵਿੱਚ ਵੀ ਬੜਾ ਫਨੀ ਸੀਨ ਵਿਖਾਇਆ ਵਾ ਵੀ ਪੈਰੀ ਪੈਰੀ ਸਾਰੇ ਭੱਜ ਰਿਹਾ, ਗੈਸ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਫੌਜੀ ਭਾਊ ਆਏ ਨੇ ਐਂਡ ਹੈ ਨਾ। ਸੋ ਇਹ ਚੀਜ਼ਾਂ ਅੱਜ ਕੱਲ ਮਿਸਿੰਗ ਨੇ, ਪਰ ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਪਹਿਲਾਂ ਮਤਲਬ ਇਕੱਠੇ ਰਹਿਣ ਦੀ ਕਿਤੇ ਨਾ ਕਿਤੇ ਇਹ ਵੀ ਵਜ੍ਹਾ ਹੁੰਦੀ ਸੀ।
ਹਾਂਜੀ, ਉਹ ਗੈਸ ਵਾਲਾ ਬੜਾ ਸੋਹਣਾ ਸੀਨ ਆ ਉਹ ਫਿਲਮ ਦੇ ਵਿੱਚ।
ਹਾਂ।
ਉਹ ਅਸਲ 'ਚ ਫੌਜੀ ਆਇਆ ਤੇ ਉਹ ਨਾ ਹੁਣ ਦਾਰੂ ਦੇ ਸ਼ੌਕੀਨ ਆ ਦੋਹੇ ਭਰਾ ਹਨਾ ਪੀਣ ਦੇ, ਸੁੱਖੀ ਭਾਜੀ ਤੇ, ਪਰ ਡਰਦੇ ਆ ਘਰ ਵਾਲੀਆਂ ਤੋਂ ਹਨਾ, ਜਿੱਦਾਂ ਪਿੰਡਾਂ 'ਚ ਇਹੀ ਚੱਲਦਾ ਵੀ ਹਾਂ ਘਰ ਵਾਲਾ ਪੀਣਾ ਚਾਹੁੰਦਾ ਪਰ ਘਰ ਵਾਲੀ ਤੋਂ ਡਰਦਾ ਵੀ ਇਹਨੂੰ ਪਤਾ ਲੱਗ ਗਿਆ ਹਨਾ।
ਹਾਂਜੀ ਹਾਂਜੀ, ਹੁੰਦਾ ਹੈ, ਹਾਂ ਜੀ
ਤੇ ਉਹ ਫਿਰ ਅਸੀਂ ਬੜਾ ਸੋਹਣਾ ਇੱਕ ਸੀਨ ਕ੍ਰੀਏਟ ਕਰਿਆ ਆਹੀ ਗੈਸ ਵਾਲਾ, ਤੇ ਉਹ ਤੁਹਾਨੂੰ ਫਿਲਮ 'ਚ ਬਹੁਤ ਵਧੀਆ, ਉਹ ਬਹੁਤ ਸੋਹਣਾ ਸੀਨ ਉਹ ਦੇਖਣ ਨੂੰ ਮਿਲੂਗਾ ਉਹ।
ਜੀ, ਹਾਂ, ਓਕੇ। ਭਾਜੀ, ਯਾਸਿਰ ਤੁਹਾਡੀ ਪਸੰਦ ਸੀ, ਤੁਹਾਡੀ ਪਸੰਦ ਨਾਲ ਉਹਨਾਂ ਦੀ ਜਿਹੜੀ ਆ ਫਿਲਮੀ ਜਰਨੀ ਸ਼ੁਰੂ ਹੋਈ ਹੈ ਕਿਤੇ ਨਾ ਕਿਤੇ।
ਜੀ ਜੀ।
ਯਾਸਿਰ ਨੂੰ ਕਦੋਂ ਤੋਂ ਦੇਖ ਰਹੇ ਹੋ? ਅਸੀਂ ਵੀ ਜਦੋਂ ਤੋਂ ਦੇਖ ਰਹੇ ਹਾਂ ਪਸੰਦ ਕਰਦੇ ਹਾਂ, ਪਰ Taj ਦੇ ਮਾਈਂਡ ਦੇ ਵਿੱਚ ਕਦੋਂ ਕਲੀਅਰ ਹੋ ਗਿਆ ਸੀਗਾ ਕਿ ਇਹ ਬੰਦਾ ਮੇਰੀ ਫਿਲਮ ਦੇ ਵਿੱਚ ਜ਼ਰੂਰ ਹੋਏਗਾ?
ਅਸਲ 'ਚ ਨਾ ਬੱਬਲ ਦਾ ਇੱਕ ਵੱਡਾ ਭਰਾ ਚਾਹੀਦਾ ਤਾ ਜਿਹੜਾ ਫੌਜੀ ਆ, ਤੇ ਮਹਿਰਾਜ ਮੇਰਾ ਛੋਟਾ ਭਰਾ ਏ, ਉਹ ਜਾਸਰ ਨੇ ਉਹਨੇ ਕੋਈ ਗਾਣਾ ਕਰਿਆ ਤਾ ਮਹਿਰਾਜ ਨਾਲ, ਤੇ ਜਦੋਂ ਮੈਨੂੰ ਉਹਨੇ ਮਿਲਾਇਆ ਮੈਨੂੰ ਬੜਾ ਡਾਊਨ ਟੂ ਅਰਥ ਬੰਦਾ ਲੱਗਿਆ ਹਨਾ, ਵੀ ਬੜਾ ਮਤਲਬ ਮੈਨੂੰ ਪਹਿਲੀ ਮਤਲਬ ਕਹਿੰਦੇ ਪਹਿਲੀ ਮੁਲਾਕਾਤ 'ਚ ਤੁਹਾਨੂੰ ਬੰਦਾ ਪਸੰਦ ਆ ਜਾਂਦਾ ਹਨਾ, ਤੇ ਮੈਨੂੰ ਪਸੰਦ ਆਇਆ।
ਜੀ, ਹਾਂਜੀ ਹਾਂਜੀ, ਹਾਂ ਹਾਂ,
ਮੈਂ ਉਹਨੂੰ ਕਿਹਾ ਛੋਟੇ ਨੂੰ, ਮੈਂ ਯਾਰ ਭਰਾ ਨਾਲ ਕੋਈ ਫਿਲਮ ਕਰਦੇ ਆਪਾਂ ਪਲਾਨ ਹਨਾ।
ਜੀ ਜੀ,
ਉਹ ਕਹਿੰਦਾ ਵੀ ਵੀਰਾ ਕਹਿੰਦਾ ਵੀ ਆਪਾਂ ਕਰੂੰਗੇ ਜੇ ਕੁਝ ਵਧੀਆ ਹੋਇਆ। ਤੇ ਮੈਂ ਯਾਰ ਵੀ ਆਪਣੇ ਕੋਲ lambran da laana 'ਚ ਨਾ ਇੱਕ ਵੱਡੇ ਭਰਾ ਦਾ ਕਰੈਕਟਰ ਆ, ਕਿਉਂਕਿ ਆਪਾਂ ਨੂੰ ਇਹ ਵੀ ਹੁੰਦਾ ਨਾ ਵੀ ਕਈ ਵਾਰ ਹੁਣ ਉਹ ਵੀ ਸਟਾਰ ਆ ਅੱਜ ਦੇ ਟਾਈਮ 'ਚ, ਵੀ ਮੈਂ ਯਾਰ ਜੇ ਕਰੂੰਗਾ ਤਾਂ ਮੈਂ ਲੀਡ ਹੀ ਕਰੂੰਗਾ ਹਨਾ।
ਜੀ, ਹਾਂਜੀ, ਬਿਲਕੁਲ,
ਤੇ ਮੈਂ ਵੀਰੇ ਨੂੰ ਸੁਣਾਈ, ਮੈਂ ਕਿਹਾ ਵੀ ਵੀਰੇ ਆਹ ਕਰੈਕਟਰ ਆ, ਤੇ ਮੈਂ ਉਦੋਂ ਬੜਾ ਖੁਸ਼ ਹੋਇਆ। ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਪਹਿਲਾਂ ਫੌਜੀ ਹੁੰਦਾ ਦਾ ਹਨਾ, ਉਹ ਪਹਿਲਾਂ ਆਰਮੀ 'ਚ ਤੇ ਉਹਨਾਂ ਨੂੰ ਹਾਂ ਉਹਨਾਂ ਨੂੰ ਫਿਰ ਆਰਮੀ ਦਾ ਹੀ ਵਿੱਚ ਕਰੈਕਟਰ।
ਹਾਂ ਹਾਂ, ਦੇਖਿਆ ਤੁਸੀਂ ਉਹਨਾਂ ਨੂੰ ਆਰਮੀ ਯੂਨੀਫਾਰਮ 'ਚ?
ਮੈਂ ਵੀਰੇ ਏਦਾਂ, ਤੇ ਚਲੋ ਵੀਰੇ ਨੂੰ ਬੜੀ ਪਸੰਦ ਆਈ ਸਟੋਰੀ, ਕਹਿੰਦਾ ਤਾਂ ਯਾਰ ਵੀ ਮੈਨੂੰ ਲੱਗਦਾ ਵੀ ਮੈਨੂੰ ਇਹ ਕਰਨੀ ਚਾਹੀਦੀ ਆ।
ਹਾਂ,
ਤੇ ਚਲੋ ਮੈਂ ਉਹਨਾਂ ਨੂੰ ਓਕੇ ਕਰਿਆ। ਤੇ ਸਾਨੂੰ ਫਿਰ ਇਹ ਵੀ ਤਾਂ ਹਨਾ ਵੀ ਜਦੋਂ ਤੁਸੀਂ ਕਿਸੇ ਬੰਦੇ ਨਾਲ ਪਹਿਲੀ ਵਾਰ ਕੰਮ ਕਰਦੇ ਹੋ, ਕਿੱਦਾਂ ਦਾ ਕਰੂਗਾ, ਕਿਵੇਂ ਕਰੂਗਾ, ਇਹ ਵੀ ਕਿਤੇ ਨਾ ਕਿਤੇ ਡਰ ਹੁੰਦਾ Director ਰਾਈਟਰ 'ਚ।
ਜੀ
ਪਰ ਜਦੋਂ ਵੀਰਾ ਸੈੱਟ ਤੇ ਆਇਆ, ਉਹ ਮਤਲਬ ਇੰਨੀ ਵਧੀਆ ਬੌਂਡਿੰਗ ਹੋਈ ਤੇ ਉਹਨੇ ਇੰਨਾ ਸੋਹਣਾ ਕੰਮ ਕਰਿਆ, ਤੁਸੀਂ ਕਹਿ ਨਹੀਂ ਸਕਦੇ ਫਿਲਮ ਦੇਖ ਕੇ ਵੀ ਉਹਨਾਂ ਦੀ ਪਹਿਲੀ ਫਿਲਮ ਹੋਊਗੀ।
ਜੀ।
ਤੇ ਮਤਲਬ ਬਹੁਤ ਸੋਹਣਾ ਕੰਮ ਕਰ ਗਿਆ। ਤੇ ਨੈਕਸਟ ਅਸੀਂ ਬਹੁਤ ਕੁਝ ਹੁਣ ਕਰੂੰਗੇ ਅਨਾਉਂਸ ਫਿਰ ਮਿਲ ਕੇ।
ਵਾਹਿਗੁਰੂ ਇਨਸ਼ਾਅੱਲਾ ਇਸੇ ਮੈਂ ਮੁਲਾਕਾਤਾਂ ਇਸੇ ਜ਼ਰੀਏ ਬਣਦੀਆਂ ਰਹਿਣ, ਹੈ ਨਾ।
<laughs> ਜੀ ਜੀ।
ਬਾਈ ਬੜਾ ਮਸਤੀ ਮਜ਼ਾਕ ਵੀ ਬਹੁਤ ਚੱਲਿਆ ਤੁਹਾਡਾ ਸੈੱਟ ਤੇ।
ਦੇਖੋ ਮੇਰਾ ਥੋੜਾ ਜਿਹਾ ਹੈਗਾ, ਮੈਂ ਮੇਰਾ ਨਾਲ ਜੋ ਵੀ ਕੰਮ ਕਰਦਾ, ਜੋ ਅਸੀਂ ਪਿੱਛੇ ਪਿੰਡ ਵਾਲਾ ਸਕੂਲ ਕਰੀ, ਮੇਰਾ ਨਾ ਥੋੜਾ ਜਿਹਾ ਹੁੰਦਾ ਵੀ ਥੋੜਾ ਫੈਮਿਲੀ ਹੀ ਰੱਖੀਏ ਸਾਰਿਆਂ ਨੂੰ ਹਨਾ ਵੀ ਮਤਲਬ।
ਜੀ,
ਤੇ ਸਭ ਤੋਂ ਵਧੀਆ ਚਲੋ ਕਿਸਮਤ ਮੇਰੀ ਇਹ ਵੀ ਵਧੀਆ ਵੀ ਜੋ ਆਰਟਿਸਟ ਮੇਰੇ ਨਾਲ ਕੰਮ ਕਰਦਾ ਉਹ ਵਧੀਆ ਘੁਲ ਮਿਲ ਜਾਂਦਾ। ਤੇ ਬਾਕੀ ਤੁਹਾਡਾ Director ਤੇ ਵੀ ਡਿਪੈਂਡ ਕਰਦਾ ਹਨਾ, ਰਾਈਟਰ ਤੁਹਾਡਾ ਨਾ ਵਿਜ਼ਨ ਕਲੀਅਰ ਹੋਣਾ ਚਾਹੀਦਾ।
ਰਾਈਟ,
ਜਦੋਂ ਤੁਹਾਡਾ ਵਿਜ਼ਨ ਕਲੀਅਰ ਹੁੰਦਾ ਤੇ ਆਰਟਿਸਟ ਨੂੰ ਵੀ ਪਤਾ ਹੁੰਦਾ ਵੀ ਯਾਰ ਇਹਦਾ ਕਲੀਅਰ ਆ ਵਿਜ਼ਨ, ਤਾਂ ਉਹ ਤੁਹਾਨੂੰ ਕਦੀ ਤੰਗ ਵੀ ਨਹੀਂ ਕਰਦਾ।
ਜੀ
ਉਹਨੇ ਸਹੀ ਟਾਈਮ ਸਿਰ ਆਉਣਾ, ਸਹੀ ਟਾਈਮ ਸਿਰ ਚਲੇ ਜਾਣਾ। ਮੈਂ ਕਈ ਸ਼ੂਟਾਂ ਤੇ ਜਾ ਕੇ ਵੀ ਦੇਖਿਆ ਵੀ ਤੁਸੀਂ ਆਰਟਿਸਟ ਨੂੰ 8 ਵਜੇ ਬੁਲਾ ਲੈਂਦੇ, 2 ਵਜੇ ਤੱਕ ਉਹਦਾ ਸੀਨ ਨਹੀਂ ਲੱਗਦਾ ਨਾ, ਤਾਂ ਫਿਰ ਆਰਟਿਸਟ ਵੀ ਤੰਗ ਕਰਦਾ।
ਜੀ, ਹਾਂਜੀ,
ਮੈਨੂੰ ਜਦੋਂ ਮੈਂ ਅਨੀਤਾ ਜੀ ਕਹਿੰਦੇ ਬਹੁਤ ਤੰਗ ਕਰਦੇ Taj ਜੀ ਹਨਾ, ਮੈਂ ਕਿਹਾ ਜੀ ਚਲੋ ਵੀ ਮੈਮ ਨਾਲ ਮੈਂ 5-6 ਸਾਲ ਪਹਿਲਾਂ ਕੰਮ ਕਰਿਆ ਤਾ ਪੰਜਾਬ ਸਿੰਘ 'ਚ, ਪਰ ਜਦੋਂ ਆਏ ਤੇ ਮੈਂ ਕਹਿੰਦਾ ਸੁੱਖੀ ਭਾਜੀ ਹਨਾ, ਉਹਨਾਂ ਨਾਲ ਮੈਂ ਪਹਿਲੀ ਵਾਰ ਕੰਮ ਕਰਿਆ ਸੁੱਖੀ ਚਹਿਲ ਭਾਜੀ ਨਾਲ, ਵੀ ਸਵਾਦ ਆ ਗਿਆ, ਕਿਸੇ ਨੇ ਕੋਈ ਤੰਗ ਨਹੀਂ, ਵੀ ਇੰਨਾ ਵਧੀਆ ਮਾਹੌਲ ਰਿਹਾ ਸ਼ੂਟ ਤੇ, ਪੂਰਾ ਪਰਿਵਾਰਿਕ।
ਅੱਛਾ ਭਾਈ, ਤੁਹਾਡੇ ਸੈੱਟ ਤੇ ਸੱਚੀ ਇਦਾਂ ਨਹੀਂ ਹੁੰਦਾ ਕਿ 2 8 ਵਜੇ ਟਾਈਮ ਦੇਣ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਦਾ ਤੁਹਾਡਾ ਅੱਜ ਸ਼ਾਟ ਨਹੀਂ ਲੱਗਿਆ, ਤੁਸੀਂ ਕੱਲ ਆਈਓ?
ਨਹੀਂ, ਮੇਰਾ ਦੇਖੋ ਅੱਜ ਸਾਡਾ ਮੇਰਾ ਹੁੰਦਾ, ਮੈਂ ਨਾ 20-22 ਦਿਨ ਚ ਫਿਲਮ ਕੰਪਲੀਟ ਕਰ ਦੇਣਾ। ਉਹ ਕੰਪਲੀਟ ਤਾਂ ਹੀ ਹੁੰਦੀ ਜੇ ਮੈਂ ਸਵੇਰੇ 8 ਵਜੇ ਕਾਲ ਟਾਈਮ ਕਹਿ ਤਾ ਤਾਂ ਮੈਂ।
ਬਾਈ ਸੌਰੀ, ਬੜੀ ਅਜੀਬ ਗੱਲ ਹੈ, 20 ਦੀ 22 ਦੀ ਜਗ੍ਹਾ 30 ਦਿਨ ਹੋਣੇ ਚਾਹੀਦੇ ਆ, ਤੁਸੀਂ ਜ਼ਿਆਦਾ ਨਹੀਂ ਘਟਾਤੇ?
ਨਹੀਂ ਨਹੀਂ ਮੈਮ, ਮੈਂ ਪਿੱਛੇ ਜੇ ਅਸੀਂ ਪੇਂਟਰ ਬਣਾਈ ਜਾਂ ਹਨਾ, ਹੁਣ ਅਸੀਂ lambran da laana ਵੀ ਅਸੀਂ 20 ਦਿਨ ਚ ਕੰਪਲੀਟ ਕਰੀ ਆ, ਤੇ ਇੱਟਾਂ ਦਾ ਘਰ ਵੀ ਅਸੀਂ 20 ਦਿਨ ਚ ਕੰਪਲੀਟ ਕਰ ਆ, ਪਿੰਡ ਵਾਲਾ ਸਕੂਲ ਅਸੀਂ 18 ਦਿਨ ਚ ਕੰਪਲੀਟ ਕਰੀ ਆ। ਗੱਲ ਉਹੀ ਆ ਵੀ ਹੁਣ ਪਿੰਡ ਵਾਲਾ ਸਕੂਲ ਦੀ ਚਲੋ ਗੱਲ ਕਰਦੇ ਆ ਵੀ ਪ੍ਰੀਤ ਵੀਰਾ, ਪ੍ਰੀਤ ਭਾਜੀ 6 ਵਜੇ ਔਨ ਸੈੱਟ ਹੁੰਦੇ ਤੇ 6:30 ਗਰਮੀਆਂ 'ਚ, ਤੇ ਉਹੀ ਨਾ ਆਰਟਿਸਟ ਤੇ ਡਿਪੈਂਡ ਕਰਦਾ।
ਹਾਂਜੀ।
ਹੁਣ ਜੇ ਤੁਸੀਂ 12 ਵਜੇ ਤੱਕ ਕੰਮ ਨਹੀਂ ਕਰਨਾ ਤਾਂ ਆਰਟਿਸਟ ਨੇ ਸਵੇਰੇ ਫਿਰ 11 ਵਜੇ ਆਉਣਾ, ਉਹਨੂੰ ਪਤਾ ਵੀ ਯਾਰ ਇਹਨੇ ਸਵੇਰੇ ਬੁਲਾ ਕੇ ਕੰਮ ਤਾਂ 12 ਵਜੇ ਸ਼ੁਰੂ ਕਰਨਾ।
ਹੂੰ ਜੀ।
ਹੁਣ ਤੁਸੀਂ 12 ਵਜੇ ਕਰੋਗੇ ਤਾਂ ਫਿਰ 30-35 ਦਿਨ ਲੱਗਣੇ ਹੀ ਆ।
ਬਾਈ, ਇੱਕ ਹੋਰ ਬੜੀ ਅਹਿਮ ਗੱਲ ਹੈ, ਜਦੋਂ ਤੁਹਾਡੇ ਕੋਲ ਮੁੱਦੇ ਅੱਛੇ ਹੁੰਦੇ ਆ ਜੋ ਸਾਡੇ ਪਿੰਡਾਂ ਘਰਾਂ ਦੇ ਹੁੰਦੇ ਆ, ਅਸੀਂ ਵੀ ਕਿਤੇ ਨਾ ਕਿਤੇ ਕੰਮ ਦੇ ਵਜੋਂ ਜਾਂ ਪਰਿਵਾਰਿਕ ਗਰੋਥ ਵੱਲੋਂ ਸ਼ਹਿਰਾਂ ਵੱਲ ਆ ਜਾਂਦੇ ਆ, ਬਟ ਜਦੋਂ ਇਦਾਂ ਦੀਆਂ ਚੀਜ਼ਾਂ ਵੇਖਦੇ ਆ ਨਾ ਤੇ ਬੜਾ ਸਕੂਨ ਜਿਹਾ ਮਿਲਦਾ ਵੀ ਆਹੋ ਇਹ ਵੀ ਤਾਂ ਜ਼ਿੰਦਗੀ ਸੀਗੀ ਜਾਂ ਇਹ ਵੀ ਤਾਂ ਜ਼ਿੰਦਗੀ ਹੈਗੀ ਆ, ਹੈਨਾ?
ਹੂੰ
ਤੇ ਤੁਸੀਂ ਜਦੋਂ ਇਹੋ ਜਿਹੇ ਕਨਸੈਪਟਸ ਕਰਦੇ ਹੋ, ਜੋ ਕਿ ਅੱਜਕੱਲ ਆਪਣੇ ਆਪ ਦੇ ਵਿੱਚ ਇੱਕ ਬਹੁਤ ਚੈਲੰਜ ਹੈ, ਪ੍ਰੋਡਿਊਸਰਸ ਦੀ ਜਿਹੜੀ ਇੱਕਦਮ ਭੱਜ ਦੌੜ ਲੱਗੀ ਹੋਈ ਹੈ, ਆਰਟਿਸਟ ਵੱਡੇ ਲਈ ਪੈਸੇ ਲਗਾਏ ਜਾਂਦੇ ਨੇ, ਕਮਰਸ਼ੀਅਲ ਕਨਸੈਪਟਸ ਲਈ ਪੈਸੇ ਲਗਾਏ ਜਾਂਦੇ ਨੇ, ਜਾਂ ਪ੍ਰੋਡਿਊਸਰਸ ਦੀ ਵੀ ਆਪਣੀਆਂ ਡਿਮਾਂਡਸ ਹੁੰਦੀਆਂ ਨੇ, ਇੱਕ ਕੰਡੀਸ਼ਨਸ ਆ ਜਾਂਦੀਆਂ, Director ਔਰ ਰਾਈਟਰ ਕੰਮ ਕਰਨਾ ਚਾਹੁੰਦਾ ਹੈ, ਬਟ ਪੈਸਿਆਂ ਦੀ ਲਾਗਤ ਵੀ ਤਾਂ ਉਨੀ ਪ੍ਰੋਪਰ ਲੱਗਣੀ ਚਾਹੀਦੀ ਹੈ।
ਜੀ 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 ਜੀ।
ਇਹ ਤੁਸੀਂ ਵੀ ਫੇਸ ਕਰ ਰਹੇ ਹੋ?
ਨਹੀਂ, ਉਹ ਗੱਲ ਉਹੀ ਆ ਗਈ ਨਾ ਵੀ ਇਹ ਸਾਰਾ Director ਦੇ ਹੱਥ 'ਚ ਹੀ ਆ।
ਜੀ।
ਹੁਣ ਜੇ ਮੈਂ ਉਹੀ ਪ੍ਰੋਡਿਊਸਰ ਦਾ 40 ਦਿਨ 'ਚ ਕੰਪਲੀਟ ਕਰੂੰਗਾ ਤਾਂ ਉਹਦਾ ਡਬਲ ਹੀ ਜਾਣਾ ਬਜਟ, ਹਨਾ।
ਹਾਂਜੀ।
ਤੇ ਹੁੰਦਾ ਸਾਰਾ ਮਤਲਬ Director ਦੇ ਹੱਥ 'ਚ ਹੀ ਆ, ਜੇ ਉਹਨੇ ਪਤਾ ਨਾ ਉਹ 20-22 ਦਿਨ 'ਚ ਕੰਪਲੀਟ ਕਰ ਸਕਦਾ ਤਾਂ ਉਹ ਕਰੇ।
ਹੂੰ ਹੂੰ
ਮੈਂ ਕਈ ਦੇਖਿਆ Director ਉਹੀ ਫਿਰ ਨਖਰੇ ਮਾਰਨ ਲੱਗ ਜਾਂਦੇ ਹਨਾ ਵੀ ਐਦਾਂ ਇਹ ਕਰੋ ਉਹ ਕਰੋ, ਉਹ ਪ੍ਰੋਡਿਊਸਰ ਨੂੰ ਫਿਰ ਪ੍ਰੋਡਿਊਸਰ ਸਮਝਣ ਨੂੰ ਲੱਗਦਾ ਵੀ ਯਾਰ ਬੰਦਾ ਆ ਗਿਆ ਬਸ ਹੁਣ ਹਨਾ ਵੀ ਇਹਨੂੰ ਆਪਾਂ, ਕਿਉਂਕਿ ਮੈਂ ਦੇਖਿਆ 30 ਦਿਨ 'ਚ ਵੀ ਉਹੀ ਚੀਜ਼ ਬਣਨੀ ਹੈ ਜੇ ਤੁਸੀਂ ਸਹੀ ਟਾਈਮ ਸਿਰ ਸ਼ੁਰੂ ਕਰਨਾ, 20-22 ਦਿਨ 'ਚ ਇੱਕ ਪੂਰੀ ਵਧੀਆ ਫਿਲਮ ਕੰਪਲੀਟ ਹੋ ਜਾਂਦੀ ਆ।
ਜੀ। ਹੂੰ ਰਾਈਟ।
ਤੇ ਪ੍ਰੋਡਿਊਸਰ ਨੂੰ ਬਚਾਉਣਾ ਆਪਣਾ ਫਰਜ਼ ਆ, ਜੇ ਇਹ ਬਚੂਗੇ ਤਾਂ ਅਸੀਂ ਕੰਮ ਕਰ ਸਕੂਗੇ। ਮੈਂ ਤਾਂ ਇੱਕ ਦੋ ਪਿੱਛੇ ਵੱਡੇ ਪ੍ਰੋਡਕਸ਼ਨ ਹਾਊਸ ਨੂੰ ਮਿਲਿਆ ਹਨਾ, ਉਹਨਾਂ ਨੇ ਇੱਕ ਦੋ ਸਬਜੈਕਟ ਮੇਰੇ ਤੇ ਸੁਣੇ, ਮੈਂ ਉਹਨੂੰ ਕਿਹਾ ਮੈਂ ਭਾਈ ਤੁਸੀਂ 15 ਕਰੋੜ ਦੀ ਇੱਕ ਬਣਾਉਂਦੇ ਆ ਤਾਂ ਮਤਲਬ ਤੁਸੀਂ 5-7 ਨਾ 2 2.5 2.5 ਦੀਆਂ ਬਣਾ ਲਓ, ਨਵਾਂ ਟੈਲੈਂਟ ਵੀ ਆਊਗਾ, ਨਵੀਆਂ ਸਟੋਰੀ ਵੀ, ਕਿਉਂਕਿ ਬਹੁਤ ਮੁੰਡੇ ਫਿਰਦੇ ਆ ਜਿਹੜੇ ਵਧੀਆ ਸਟੋਰੀਆਂ ਚੱਕੀ ਫਿਰਦੇ ਆ ਹਨਾ ਵੀ, ਪਰ ਉਹ ਨਹੀਂ, ਉਹ ਇੱਕ ਗਰੁੱਪ ਜੇ ਬਣਿਆ ਵਾ, ਉਹੀ ਚੀਜ਼ਾਂ ਚੱਲੀ ਜਾਂਦੀਆਂ ਜੋ ਆਪਾਂ ਪਤਾ ਨਹੀਂ ਕਿੰਨੀ ਵਾਰ ਦੇਖ ਲਈਆਂ।
ਕਿਆ ਹੂੰ ਜੀ। ਹੂੰ
ਵੀ ਮੈਂ ਕਹਿੰਦਾ ਪਿਛਲੀਆਂ ਮੈਂ 5-4 ਫਿਲਮਾਂ ਇਹੀ ਦੇਖਿਆ ਵੀ ਕੁੜੀ ਦਾ ਵਿਆਹ ਹੋਣਾ ਤੇ ਕੁੜੀ ਦਾ ਬਾਪ ਕਹਿੰਦਾ ਵੀ ਪਹਿਲਾਂ ਜੇ ਘਰ ਵਾਲੇ ਐਦਾਂ ਦੇ ਹੋਣਗੇ ਮੈਂ ਤੇ ਆਪ ਵਿਆਹ ਕਰੂੰਗਾ ਹਨਾ, ਵੀ ਇਹ ਪਤਾ ਨਹੀਂ ਇਹ ਘਸਾਇਆ ਪਿਆ ਇਹ ਕੰਟੈਂਟ ਹਨਾ, ਵੀ ਉਹ ਬਸ ਵੀ ਜੇ ਪਰਿਵਾਰ ਐਦਾਂ ਦਾ ਹੋਊਗਾ ਤਾਂ ਵਿਆਹ ਹੋਊਗਾ।
ਅੱਛਾ। ਹਾਂ। ਹੂੰ ਇੱਕ ਬਾਈ ਮੈਂ ਤੁਹਾਡੀ ਤਾਰੀਫ ਕਰਨੀ ਚਾਹਾਂਗੀ ਇੱਕ ਚੀਜ਼ ਦੀ, ਜਦੋਂ ਤੁਸੀਂ ਅਨੀਤਾ ਦੇਵਗਨ ਮੈਡਮ ਦੀ ਕਲਾ ਦੀ ਗੱਲ ਕੀਤੀ ਹੈ, ਥੀਏਟਰ ਆਰਟਿਸਟ ਨੇ ਉਹ ਬੜੇ ਕਮਾਲ ਦੇ, ਪਰ ਇੱਕ ਟਾਈਮ ਤੇ ਇਹੀ ਮਿੱਥ ਬਣ ਗਈ ਸੀ ਵੀ ਕਾਮੇਡੀ ਲਈ ਨੇ, ਕਾਮੇਡੀ ਲਈ ਨੇ।
ਜੀ ਜੀ। ਹੂੰ ਹੂੰ।
ਮੈਨੂੰ ਲੱਗਦਾ ਇਹ ਵੀ Director ਦੇ ਹੱਥ ਦੇ ਵਿੱਚ ਹੀ ਹੁੰਦਾ ਕਿ ਕਿਸੇ ਕਲਾਕਾਰ ਨੂੰ ਕਿੱਦਾਂ ਕਿੱਦਾਂ ਫਰੋਲਣਾ ਹੈ ਤੇ ਉਹਨੂੰ ਕਿੱਦਾਂ ਕਿੱਦਾਂ ਲੈ ਕੇ ਆਉਣਾ ਹੈ, ਹੈਨਾ? ਸੋ ਤੁਸੀਂ ਇਹ ਮਿਥ ਵੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਤੋੜ ਰਹੇ ਹੋ, ਪਰ ਇਸ ਚੀਜ਼ ਦਾ ਭਾਰ ਕਦੇ ਤੁਹਾਡੇ ਤੇ ਨਹੀਂ ਆਉਂਦਾ? ਤੁਹਾਨੂੰ ਇਦਾਂ ਦੀਆਂ ਸਲਾਹਾਂ ਨਹੀਂ ਮਿਲਦੀਆਂ ਵੀ ਨਹੀਂ, ਉਹ ਇਸ ਕਰੈਕਟਰ ਲਈ ਨਾ ਲੈ, ਉਹਨਾਂ ਨੂੰ ਇਸੇ ਕਰੈਕਟਰ ਲਈ ਰੱਖੀ? ਕਿਉਂਕਿ ਇੱਕ ਆ ਵੀ ਚੀਜ਼ ਹੋ ਗਈ ਨਾ ਕਿ ਥੀਏਟਰ ਆਰਟਿਸਟ ਹੋ ਗਏ ਜਾਂ ਇਹ ਇੱਕ ਕਮਿਊਨਿਟੀ ਹੈ, ਫਿਲਮ ਹਿੱਟ ਕਰਨੀ ਤੇ ਇਹਨਾਂ ਨੂੰ ਚੱਕ ਕੇ ਰੱਖ ਲਓ, ਪਰ ਕੋਈ ਇਹ ਨਹੀਂ ਕਹਿੰਦਾ ਕਿ ਯਾਰ ਵਾਕਈ ਉਹ ਬੜੇ ਟੈਲੈਂਟਡ ਨੇ ਤਾਂ ਉਹ ਅੱਗੇ ਆਉਂਦੇ ਨੇ।
ਨਹੀਂ, ਫਿਰ ਉਹਦਾ ਫਾਰਮੂਲੇ ਹੁਣ ਫਲੌਪ ਹੀ ਹੋ ਰਿਹਾ ਨਾ ਵੀ ਤੁਸੀਂ ਕਾਮੇਡੀ ਕਰਵਾਈ ਜਾ ਰਹੇ ਹੋ ਸਾਰਿਆਂ ਤੇ, ਤੇ ਉਹ ਸਾਰੇ ਹੀ ਫਲੌਪ ਹੋ ਰਿਹਾ ਫਾਰਮੂਲੇ।
ਜੀ।
ਮੈਂ ਦੇਖਦਾ ਐਕਟਰ ਨੂੰ ਹਨਾ ਵੀ ਕਿ ਉਹ ਐਕਟਰ ਆ, ਉਹ ਜ਼ਰੂਰੀ ਨਹੀਂ ਉਹ ਕਾਮੇਡੀ ਉਹ ਕਰੂਗਾ, ਉਹ ਸਭ ਕੁਝ ਕਰ ਸਕਦਾ।
ਜੀ।
ਜਿਹੜਾ ਐਕਟਰ ਹੋਊਗਾ ਉਹਨੇ ਸਾਰਾ ਕੁਝ ਕਰਨਾ।
ਰਾਈਟ।
ਮੈਂ ਤਾਂ ਗੱਲ ਸ਼ੁਰੂ ਕਰੀ, ਗੁਰਪ੍ਰੀਤ ਘੁੱਗੀ ਭਾਜੀ ਸੀਰੀਅਸ, ਕਰਮਜੀਤ ਬਾਈ ਨੇ ਅੱਜ ਤੱਕ ਕਦੇ ਕਰਿਆ ਨਹੀਂ ਐਡਾ ਸੀਰੀਅਸ ਉਹਨਾਂ ਦਾ ਹੈਗਾ ਨਾ ਰੋਲ ਵੀ।
ਹਾਂ। ਜੀ ਜੀ।
ਉਹ ਚੀਜ਼ ਆ, ਤੁਸੀਂ ਐਜ਼ ਅ ਐਕਟਰ ਦੇਖੋ, ਜੇ ਕਾਮੇਡੀਅਨ ਦੇਖੋਗੇ ਫਿਰ ਤਾਂ ਮੈਂ ਵੀ ਫਿਰ ਉਹਨਾਂ ਵਰਗੀ ਹੋ ਜਾਊਂਗਾ ਜੋ ਬਣ ਰਹੀ ਆ।
ਰਾਈਟ।
ਫਿਰ ਤਾਂ ਮੈਂ ਸਾਰਿਆਂ ਨੂੰ ਇਕੱਠਾ ਕਰਿਆ, ਇੱਕ ਪੈਕੇਜ ਆ ਬਣਾਇਆ, ਕਰੀ ਚਲੋ ਕਾਮੇਡੀ ਹੈ ਨਾ। ਤਾਂ ਹੈ ਵੀ ਉਹ ਤੇ ਅਨੀਤਾ ਜੀ ਦਾ ਮਤਲਬ ਉਹ ਮਤਲਬ ਬਾ ਕਮਾਲ ਆ, ਮੈਂ ਤਾਂ ਫੈਨ ਆ ਉਹਨਾਂ ਦੀ ਐਕਟਿੰਗ ਦਾ। ਤਾਂ ਮੈਂ ਕਿਹਾ ਮੈਂ ਦਾਦੀ ਦਾ ਤੁਸੀਂ ਕਰੋ, ਤੇ ਉਹ ਕਹਿੰਦੇ ਵੀ ਤੂੰ Taj ਦੇਖੀ ਆਪਾਂ ਕਰੂੰਗੇ।
ਬਾਈ, ਜਦੋਂ ਇਕੱਲੇ ਬਹਿ ਕੇ ਗੱਲਾਂ ਬਾਤਾਂ ਕਰਦੇ ਹੋ ਖੁਦ ਦੇ ਨਾਲ, ਕੰਮ ਨੂੰ ਲੈ ਕੇ, ਸਿਨੇਮਾ ਨੂੰ ਲੈ ਕੇ, ਲਿਖਤ ਨੂੰ ਲੈ ਕੇ, ਤੇ ਕੀ ਕੀ ਸੋਚਦੇ ਹੋ ਤੁਸੀਂ ਮਤਲਬ?
ਮੈਂ ਪਤਾ ਨਹੀਂ ਹੋਰਾਂ ਦਾ ਤਾਂ ਪਤਾ ਨਹੀਂ, ਰਾਈਟਰ ਕੁਝ ਨਹੀਂ ਸੋਚਦਾ ਹੁੰਦਾ, ਉਹਦੇ ਨਾਲ ਉਰੇ ਬਸ ਆ ਜਾਂਦਾ ਕੋਈ ਟੌਪਿਕ ਕੋਈ ਹੈ ਨਾ, ਜਿੱਦਾਂ ਮਤਲਬ lambran da laana ਹੀ ਲਾ ਲਓ ਹਨਾ, ਇਹ ਸਾਡੇ ਪਿੰਡ 'ਚ ਕੋਈ ਗੱਲ ਹੋਈ ਦੀ ਵੀ ਕੋਈ ਬੰਦਾ ਹਨਾ ਵੀ ਬਹਾਨੇ 'ਚ ਲਾਉਂਦਾ ਤਾਂ ਉਹ ਮਹੀਨੇ ਕੁ ਬਾਅਦ ਆਪ ਹੀ ਬਿਮਾਰ ਹੋ ਜਾਂਦਾ, ਮੈਨੂੰ ਕੋਈ ਕੰਮ ਕੁੰਮ ਨੂੰ ਨਾ ਕਹੇ, ਵੀ ਉਹ ਆਪਣੇ ਬਸ ਟੌਪਿਕ ਚੱਕਣਾ ਹੁੰਦਾ, ਦਿਮਾਗ ਨੇ ਜਿਹੜੀ ਚੀਜ਼ ਫੜ ਲਈ ਬਸ ਫਿਰ ਉੱਤੇ ਆਪਾਂ ਲੱਗ ਜਾਂਦੇ ਆ।
ਜੀ।
ਪਰ ਕਦੀ ਸੋਚ ਕੇ ਨਹੀਂ ਬੈਠਾ ਵੀ ਯਾਰ ਆਹ ਮੁੱਦੇ ਤੇ ਕੁਝ ਲਿਖੀਏ ਜਾਂ ਆਹ ਤੇ ਲਿਖੀਏ, ਜਦੋਂ ਸੋਚਦਾ ਉਦੋਂ ਲਿਖਿਆ ਨਹੀਂ ਜਾਂਦਾ।
ਬਾਈ, ਕਈ ਵਾਰ ਨਾ ਕੋਈ ਕਿਰਦਾਰ ਸਾਡੇ ਦਿਲ ਨੂੰ ਬੜਾ ਢੁੱਕ ਜਾਂਦਾ ਹੈ।
ਜੀ।
ਕੋਈ ਇਹੋ ਜਿਹੀ ਫਿਲਮ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਉਂਗੇ ਜਦੋਂ ਕਿਰਦਾਰ ਦੇ ਲਈ ਤੁਸੀਂ ਫਿਲਮ ਲਿਖੋਗੇ, ਫਿਲਮਾਂ ਦੇ ਲਈ ਕਿਰਦਾਰ ਨਹੀਂ ਬਣਾਓਗੇ?
ਜੀ, ਉਹ ਮੇਰੀ ਇੱਕ ਹੁਣ ਤੱਕ ਦੀ ਸਭ ਤੋਂ ਜਿਹੜੀ ਫੇਵਰੇਟ ਮੈਂ ਮੰਨਦਾ ਉਹ ਮੇਰੀ ਹੈਗੀ ਪੀੜ ਤੇਰੇ ਜਾਣ ਦੀ।
ਜੀ।
ਉਹ ਕਿਰਦਾਰਾਂ ਦੀ ਫਿਲਮ ਆ ਹਨਾ, ਉਹਦੇ 'ਚ ਦੋ ਨਾਂ ਹੈ, ਸ਼ਬਦ ਤੇ ਬਾਣੀ, ਇਹ ਉਹਨਾਂ ਦੀ ਕਹਾਣੀ ਹੈ ਇਹ, ਤੇ ਉਹ ਕਿਰਦਾਰਾਂ ਦੀ ਆ।
ਜੀ। ਰਾਈਟ।
ਉਹਦੇ 'ਚ ਮੈਨੂੰ ਕੋਈ ਮੁੱਦਾ ਨਹੀਂ ਵੀ ਕਿਹੜਾ ਹੀਰੋ ਆ ਕਿਹੜੀ ਹੀਰੋਇਨ ਆ, ਉਹ ਦੋਨੇ ਕਿਰਦਾਰਾਂ ਦੀ ਆ। ਤੇ ਮੇਰਾ ਬਸ ਇਹ ਡ੍ਰੀਮ ਆ, 2-3 ਸਾਲਾਂ ਤੋਂ ਹੀ ਚੱਲ ਰਿਹਾ, ਬਾਕੀ ਸਾਰੀਆਂ ਬਣੀ ਜਾਂਦੀਆਂ, ਇਹ ਨਹੀਂ ਹਲੇ ਬਣ ਰਹੀ, ਪਰ ਇਹ ਛੇਤੀ ਕਰੂੰਗੇ ਹੁਣ ਅਸੀਂ ਅਨਾਉਂਸ ਇਹਨੂੰ।
ਭਾਜੀ, ਜਦੋਂ ਵੀ ਜ਼ਿੰਦਗੀ ਦੇ ਵਿੱਚ lambran da laana film ਦੀ ਗੱਲ ਆਊਗੀ ਹੈ ਨਾ, ਕਿਸ ਜਜ਼ਬਾਤ ਦੇ ਨਾਲ ਇਹ ਫਿਲਮ ਸਾਰੀ ਜ਼ਿੰਦਗੀ ਜੁੜੀ ਰਹੂਗੀ ਤੁਹਾਡੀ ਜ਼ਿੰਦਗੀ 'ਚ?
ਦੇਖੋ, ਆਪਣੇ ਕਹਿੰਦੇ ਨੇ ਉਹਦੇ ਸਾਰੇ ਪਿਆਰੇ ਹੀ ਹੁੰਦੇ ਆ ਸਾਰੇ ਸਬਜੈਕਟ ਹਨਾ, ਤੇ lambran da laana ਖਾਸ ਕਰ ਜਿਹੜੇ ਤੁਸੀਂ ਵੀ ਮੈਂ ਸੁੱਖੀ ਚਹਿਲ ਭਾਈ ਨਾਲ ਪਹਿਲੀ ਵਾਰ ਕੰਮ ਕਰਿਆ, ਉਹ ਮੈਂ ਕਦੀ ਨਹੀਂ ਹਨਾ ਵੀ ਜੋ ਉਹਨਾਂ ਨਾਲ ਮੈਂ ਕਹਿੰਦਾ ਅੱਜ ਸਭ ਤੋਂ ਵਧੀਆ ਫਰੈਂਡ ਆ ਉਹ ਮੇਰੇ, ਜਾਸਰ ਬਾਈ ਨਾਲ ਕਰਿਆ।
ਜੀ।
ਬੱਬਲ ਵੀਰੇ ਦਾ ਮਤਲਬ ਕਮਾਲ ਆ ਬੰਦਾ ਉਹ ਹਨਾ। ਤੇ ਮੈਨੂੰ ਇੱਕ ਪਹਿਲਾ ਐਕਟਰ ਜਿਹਦੇ ਨਾਲ ਮੈਂ ਹੁਣ ਤੱਕ ਜਿੰਨਾਂ ਨਾਲ ਵੀ ਕੰਮ ਕਰਿਆ, ਇੱਕ ਮੈਨੂੰ ਪਹਿਲਾ ਬੱਬਲ ਵੀਰਾ ਲੱਗਿਆ ਵੀ ਜਿਹੜਾ ਨਾ ਮਤਲਬ ਉਹਨੂੰ ਤਮਾ ਸਕ੍ਰਿਪਟ ਦੀ, ਭਾਜੀ ਦੋ ਮੈਂ ਕਰੈਕਟਰ 'ਚ ਵੜਨਾ ਨਹੀਂ, ਮੈਂ ਕਹੀ ਦੇਖਿਆ ਵੀ ਆਰਟਿਸਟ ਲਿਆਓ ਕਿਆ ਡਾਇਲੋਗ ਆ ਹੈ, ਅੱਛਾ ਚਲੋ ਠੀਕ ਆ ਜਾਓ, ਨਹੀਂ ਉਹ ਇੰਨਾ ਵਰਕ ਕਰਦਾ ਕਰੈਕਟਰ ਤੇ ਇੰਨਾ, ਮੈਂ ਬਹੁਤ ਖੁਸ਼ ਹੋਇਆ ਇਹ ਚੀਜ਼ ਤੋਂ ਭਾਈ ਨਾਲ ਹਨਾ।
ਜੀ।
ਤੇ Sara ਵਰਗੀ ਕੁੜੀ ਮੈਂ ਨਹੀਂ ਦੇਖੀ, ਮਤਲਬ ਉਹਦਾ ਜਿੱਡਾ ਨਾਂ ਹੈ ਉਨੀ ਉਹ ਡਾਊਨ ਟੂ ਅਰਥ ਆ। ਨਹੀਂ ਮੈਂ ਕੁੜੀਆਂ ਦੇ ਤੁਸੀਂ ਦੇਖੀ ਜਾਂ ਨਖਰੇ ਇਹ ਨਹੀਂ ਬੋਲੀ ਹਨਾ, ਉਹ ਕੁੜੀ ਨੂੰ ਜਿੱਥੇ ਮਰਜ਼ੀ ਬਿਠਾ ਦਿਓ, ਜੋ ਮਰਜ਼ੀ ਖਾਣ ਨੂੰ ਦੇ ਦਿਓ, ਮੈਂ ਕਹਿੰਦਾ ਉਹ ਵਿਚਾਰੀ ਇੰਨੀ ਬਿਮਾਰ ਵੀ ਸੀ ਨਾ ਇੱਕ ਦਿਨ, ਉਹ ਫਿਰ ਵੀ ਸੈੱਟ ਤੇ ਆਈ।
ਰਾਈਟ। ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਆਪਾਂ ਇੱਕ ਦਿਨ ਆਪਾਂ ਤੁਹਾਡਾ ਅੱਗੇ ਪਿੱਛੇ ਕਰ ਲਏ ਸੀ, ਕਹਿੰਦੀ ਨਹੀਂ ਸਰ ਹਨਾ। ਤੇ ਅੱਜ ਤਾਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੇ ਫਾਦਰ ਸਾਹਿਬ 2 ਦਿਨ ਪਹਿਲਾਂ ਹਨਾ ਐਕਸਪਾਇਰ ਹੋ ਗਏ, ਤੇ ਸਾਨੂੰ ਰੋਣਾ ਆ ਗਿਆ, ਉਹ ਅੱਜ ਵੀ ਆਈ ਉਸ ਪ੍ਰਮੋਸ਼ਨ ਤੇ। ਤੇ ਮੈਂ ਪ੍ਰੋਡਿਊਸਰ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਯਾਰ ਆਹ ਹੁੰਦੇ ਆਰਟਿਸਟ, ਜੇ ਆਪਾਂ ਨੂੰ ਅੱਜ ਮਨਾ ਕਰ ਸਕਦੀ ਸੀ ਤੇ ਆਪਾਂ ਮਤਲਬ ਉਹ ਸਲੂਟ ਆ ਉਹ ਕੁੜੀ ਨੂੰ, ਕਮਾਲ ਆ।
ਰਾਈਟ। ਹਾਂ, ਜੀ, ਤੁਸੀਂ ਹਾਰਵੀ ਭਾਜੀ ਬਾਰੇ ਕੁਛ ਨਹੀਂ ਕਿਹਾ।
ਅੱਛਾ
ਭਾਈ, ਸੱਚੀ ਦੱਸਿਓ, ਸੀਨ ਸ਼ੁਰੂ ਹੋਣ ਤੋਂ ਬਾਅਦ ਕਿੰਨੀ ਵਾਰੀ ਘੁਮਾ ਘੁਮਾ ਕੇ ਉੱਥੇ ਹੀ ਆਉਂਦਾ ਸੀਗਾ?
ਯਾਰ, ਉਹ ਉਹਨਾਂ ਬਾਰੇ ਤਾਂ ਕਹਿਣਾ ਮਤਲਬ ਉਹ ਤਾਂ ਆਪ ਹੀ ਗਾਣਾ ਇੱਕ ਪੂਰਾ ਕਹਿੰਦੇ ਨੀ ਪੈਕੇਜ ਹੀ ਐਕਟਿੰਗ ਦਾ ਹਨਾ।
ਹੁੰਦੀ ਐਨਰਜੀ ਮੈਚ ਕਿਸੇ ਦੀ?
ਮੈਂ ਕਹਿੰਦਾ ਜੀ ਉਹਨਾਂ ਨੂੰ ਅਸੀਂ ਕਹਿੰਦੇ ਵੀ ਭਾਜੀ ਆਹ ਸੀ ਨਾ, ਜੋ ਕਰਨਾ ਕਰ ਦੋ।
ਹਾਂ, ਕਰ ਦੋ ਬਸ, ਓਕੇ ਟੇਕ ਹੋਣਾ ਚਾਹੀਦਾ ਹੈ।
ਕਿ ਹਾਂ, ਉਹਨਾਂ ਦੀ ਉਹੀ ਐਂਟਰਟੇਨਮੈਂਟ ਆ, ਲੋਕ ਉਹਨਾਂ ਨੂੰ ਬਸ ਉਹੀ ਚੀਜ਼ਾਂ ਪਸੰਦ ਕਰਦਾ। ਜੇ ਉਹਨਾਂ ਨੂੰ ਤੁਸੀਂ ਬੰਨੂਗੇ ਨਾ, ਉਹਨਾਂ ਨੇ ਨਹੀਂ ਉਹ ਚੀਜ਼ ਦੇਣੀ।
ਜੀ,
ਉਹ ਇੱਕ ਪੈਟਰਨ ਆ ਉਹਨਾਂ ਦਾ ਵੀ ਲੋਕ ਉਹਨਾਂ ਨੂੰ ਐਂਟਰਟੇਨਮੈਂਟ ਕਰਦੇ ਆ ਉਹ ਕਰੈਕਟਰ 'ਚ, ਤੇ ਮੈਨੂੰ ਲੱਗਦਾ ਬਸ ਉਹੀ ਇਹਦੇ 'ਚ ਆ ਵੀ ਅਸੀਂ ਭਾਈ ਨੂੰ ਯਾਰ ਮੈਂ ਕਹਿੰਦਾ ਉਹ 2 ਦਿਨ ਸਾਡੇ ਨਾਲ ਕੰਮ ਕਰਕੇ ਗਏ ਆ, 3 ਦਿਨ, ਤੇ ਉਹ 3 ਦਿਨ ਮਾਹੌਲ ਬਸ ਕਿਸੇ ਨੂੰ ਟਿਕਣ ਥੋੜੀ ਦਿੱਤਾ ਉਹਨਾਂ ਨੇ। ਅਸੀਂ ਰਾਤ ਨੂੰ ਇੱਕ ਇੱਕ 1:30 ਵਜੇ, ਮਤਲਬ 1:30 ਵਜੇ ਤੱਕ ਕੰਮ ਕਰਿਆ, ਉਹੀ ਐਨਰਜੀ 1:30 ਵਜੇ ਤੱਕ ਦੇਖੋ ਸਾਰੇ ਮਤਲਬ ਸੁਸਤੀ ਪੈ ਜਾਂਦੀ ਸੀ 1:30 ਵਜੇ ਤੱਕ, ਪਰ ਉਹ ਕਹਿੰਦੇ ਵੀ ਹਾਂ ਦੱਸ ਕਿੱਦਾਂ ਕਰਨਾ।
ਰਾਈਟ। ਹਾਂ
ਯਾਰ ਉਹ ਕਮਾਲ ਦਾ ਬੰਦਾ
ਭਾਜੀ, ਠੰਡ ਦਾ ਮਾਹੌਲ ਹੈ ਇਸ ਟਾਈਮ, ਹੱਥ ਤੁਹਾਡੇ ਵੀ ਠਰੇ ਹੋਏ ਹੈ ਨਾ, ਮੈਂ ਵੀ ਇੱਧਰ ਲੱਗੀ ਹੋਈ ਆ।
ਜੀ। ਹਾਂ
ਮੇਰੀ ਗੱਲ ਸੁਣੋ, ਸ਼ਹਿਰੀ ਜ਼ਿੰਦਗੀਆਂ ਦੇਖਦੇ ਹੋ, ਮਤਲਬ ਤੁਸੀਂ ਫਿਲਮਾਂ ਸ਼ੂਟ ਕਰਦੇ ਹੋ, ਮੋਹਾਲੀ ਦਾ ਤਾਂ ਬਿਲਕੁਲ ਹੀ ਲਾਈਫ ਸਟਾਈਲ ਅਲੱਗ ਹੈ। ਪਿੰਡਾਂ ਦੀ ਠੰਡ, ਚੁੱਲ੍ਹੇ ਔਰ ਪਿੰਨੀਆਂ, ਇਹ ਯਾਦ ਨਹੀਂ ਆਉਂਦੇ? ਕਿੰਨਾ ਕੁ ਮਿਸ ਕਰਦੇ ਹੋ ਲਾਈਫ 'ਚ?
ਨਹੀਂ ਦੇਖੋ, ਪਿੰਡ ਮੇਰਾ ਇੱਥੋਂ ਨੇੜੇ ਹੀ ਆ ਨਾ, ਅੱਧੇ ਕੁ ਘੰਟੇ ਦਾ ਰਸਤਾ। ਪਿੰਨੀਆਂ ਅੱਜ ਵੀ ਸਾਡੇ ਬਣਦੀਆਂ।
ਅੱਛਾ, ਫਿਰ ਅਗਲੀ ਵਾਰੀ ਸਾਡੇ ਵਾਰੀ ਵੀ ਲਾਈਓ।
ਹਾਂ, ਨਾ ਨਾ ਜ਼ਰੂਰ, ਮਿਸਿਜ ਮੇਰੀ ਬਹੁਤ ਸੋਹਣੀਆਂ ਪਿੰਨੀਆਂ ਬਣਾਉਂਦੀ ਆ, ਅਸੀਂ ਮੁੱਕਣ ਨਹੀਂ ਦਿੰਦੇ ਪਿੰਨੀਆਂ ਤਾਂ।
ਭਾਬੀ ਜੀ ਪਲੀਜ਼ ਇੱਧਰ ਵੀ ਥੋੜਾ ਜਿਹਾ ਦਾਨ ਹੈ ਨਾ।
ਹਾਂ, ਤੇ ਸਾਗ ਵੀ ਅਸੀਂ ਪਿੰਡ ਤੋਂ ਲੈ ਕੇ ਆਉਂਦੇ ਹਾਂ ਜਦੋਂ ਜਾਂਦੇ ਹਾਂ ਹਨਾ।
ਠੀਕ ਹੈ,
ਥੋੜਾ ਕਹਿੰਦੇ ਨੇ ਤੁਸੀਂ ਜਦੋਂ ਸਰਵਾਈਵ ਕਰਨਾ ਨਾ ਪਿੰਡ, ਕਿਤੇ ਨਾ ਕਿਤੇ ਉੱਥੇ ਥੋੜਾ ਜਿਹਾ ਮੈਨੇਜ ਕਰਨਾ ਔਖਾ ਹੋ ਜਾਂਦਾ ਹਨਾ। ਤਾਂ ਹੁਣ ਮੈਂ ਮੋਹਾਲੀ ਮੈਨੂੰ 3 ਸਾਲ ਹੋ ਗਏ ਸ਼ਿਫਟ ਕਰੇ ਨੂੰ ਹਨਾ, ਤਾਂ ਕਰਕੇ ਕੰਮ ਲਈ ਕਰਨਾ ਪੈਂਦਾ ਬੰਦੇ ਨੂੰ ਹਨਾ।
ਹਾਂਜੀ, ਹਾਂਜੀ,
ਤੇ ਪਰ ਜੁੜਿਆ ਅੱਜ ਵੀ ਪਿੰਡ ਦੇ ਨਾਲ ਹੀ ਆ।
ਰਾਈਟ।
ਅੱਜ ਵੀ ਸਾਗ ਬਣਾਉਣਾ ਦਾਦੀ ਕੋਲ ਚਲੇ ਜਾਈਦਾ, ਉੱਥੇ ਸਾਗ ਬਣਾ ਕੇ ਲਿਆਉਂਦੇ ਅਸੀਂ। ਪਿੰਨੀ ਵਾਲਾ ਤੁਸੀਂ ਛੱਡੋ ਹੀ ਨਾ ਹਨਾ, ਸਾਰੇ ਮਤਲਬ ਜੁੜਿਆ ਅੱਜ ਵੀ ਉੱਥੇ ਹੀ ਆ।
ਭਾਜੀ, ਮੈਂ ਨਹੀਂ ਛੱਡਣੀ ਆ, ਹੁਣ ਤੁਹਾਨੂੰ ਲੈ ਕੇ ਆਉਣੀਆਂ ਪੈਣੀ ਹੈ।
ਨਹੀਂ ਨਹੀਂ, ਪੱਕਾ ਪੱਕਾ, ਅਗਲੀ ਵਾਰ ਨੈਕਸਟ ਆਪਾਂ ਹੁਣ ਜਿੱਦਣ ਪ੍ਰੀਮੀਅਰ ਤੇ, ਹਾਂ ਪ੍ਰੀਮੀਅਰ ਤੇ ਸਾਰਿਆਂ ਨੂੰ ਪਿੰਨੀਆਂ।
ਪ੍ਰੀਮੀਅਰ ਤੇ ਮਿਲਣਾ ਹੁਣੇ, ਹੈ ਨਾ? ਸਾਰਿਆਂ ਨੂੰ ਤਾਂ ਮੈਨੂੰ ਨਹੀਂ ਪਤਾ, ਮੇਰੀਆਂ ਲੈ ਆਇਓ।
ਨਹੀਂ ਨਹੀਂ, ਪੱਕਾ ਪੱਕਾ ਮੈਮ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਹਾਂ
ਅੱਛਾ, ਇੱਕ ਬਹੁਤ ਸੈਂਸਿਟਿਵ ਸਵਾਲ ਹੈ, ਪਰ ਮੈਨੂੰ ਲੱਗਦਾ ਕਿ ਉਹਨਾਂ ਤੋਂ ਬਿਨਾ ਮੇਰੀ ਲਾਈਫ ਇਨਕੰਪਲੀਟ ਜੀ ਰਹਿੰਦੀ ਹੈ।
ਜੀ।
ਭਾਜੀ, ਤੁਸੀਂ ਕਿਹਾ ਕਿ ਤੁਸੀਂ, ਆਈ ਮੀਨ, ਮਦਰ ਦੀਆਂ ਬਲੇਸਿੰਗ ਜ਼ਰੂਰ ਨੇ, ਪਰ ਉਹ ਸਰੀਰਕ ਤੌਰ ਤੇ ਉਹਨਾਂ ਦੀ ਮੌਜੂਦਗੀ ਦੁਨੀਆ 'ਚ ਨਹੀਂ ਹੈ, ਹੈ ਨਾ? ਸੇਮ ਐਜ਼ ਯਾਸਿਰ, ਯਾਸਿਰ ਦੇ ਵੀ ਪੇਰੈਂਟਸ ਨਹੀਂ ਹੈਗੇ, ਹੈ ਨਾ?
ਹੂੰ ਹੂੰ
ਉਹ ਉਹਨਾਂ ਦੇ ਘਰ ਤੋਂ ਪਹਿਲਾਂ ਇੱਕ ਪਾਸੇ ਬਾਪੂ ਦੀ, ਇੱਕ ਪਾਸੇ ਬੇਬੇ ਦੀ ਕਬਰ ਹੈ, ਮੱਥਾ ਟੇਕਦੇ ਨੇ, ਦੁਆ ਕਰਦੇ ਨੇ। ਸਾਰਾ ਦੇ ਬਾਰੇ ਤੁਸੀਂ ਦੱਸਿਆ ਵੀ 2 ਦਿਨ ਪਹਿਲੇ ਹੀ ਫਾਦਰ ਐਕਸ।
ਹੂੰ ਹੂੰ।
ਭਾਜੀ, ਇਹ ਜਿਹੜੀਆਂ ਜ਼ਿੰਦਗੀ ਦੇ ਵਿੱਚ ਮੇਜਰ ਮਿਸਿੰਗਸ ਨੇ, ਉਹ ਇੱਕ ਮੁਕਾਮ ਤੇ ਪਹੁੰਚਣ ਤੋਂ ਬਾਵਜੂਦ ਵੀ ਬੰਦੇ ਨੂੰ ਹੀ ਖਲਦੀਆਂ ਨੇ। ਇਹ ਮੈਂ ਤੁਹਾਡੇ ਕੋਲੋਂ ਸੁਣਨਾ ਚਾਹਾਂਗੀ, ਕਿਉਂਕਿ ਇੱਕ ਸੈਂਸਿਟੀਵਿਟੀ ਆਰਟਿਸਟ ਦੀ ਅਲੱਗ ਲੈਵਲ ਦੀ ਹੁੰਦੀ ਹੈ।
ਦੇਖੋ, ਮੇਰੇ ਅੱਜ ਵੀ ਯਾਦ ਆ ਜਦੋਂ ਮੈਂ ਸਾਡੇ ਘਰ ਦੇ ਬਾਹਰ ਬਾੜਾ ਨਹੀਂ ਹੁੰਦਾ ਬਾਹਰ ਹਨਾ, ਜਿੱਥੇ ਗੱਡੀ ਗੁੱਡੀ ਆਪਾਂ ਖੜੀ ਕਰਦੇ ਆ, ਮਾਤਾ ਨੇ ਮੇਰੀ ਨੇ ਜਦੋਂ ਮੈਂ ਆਣਾ ਚੰਡੀਗੜ੍ਹ ਨੂੰ, ਮਾਤਾ ਨੇ ਪਿੱਛੇ ਪਿੱਛੇ ਨਾ ਜਦੋਂ ਮੈਂ ਗੱਡੀ ਕੱਢਣੀ ਗੇਟ ਤੋਂ ਤੇ ਉਹਨੇ ਮੱਥਾ ਟੇਕਣਾ ਹੈ ਤੇ ਉਹਨੇ ਦਰਵਾਜ਼ਾ ਲਾਣਾ ਹਨਾ, ਵੀ ਉਹਦੀਆਂ ਦੁਆਵਾਂ।
ਜੀ
ਮੈਂ ਰਾਤ ਨੂੰ ਆਉਣਾ ਹਨਾ, ਚਲੋ ਮਿਸੇਜ ਵੀ ਹੈਗੀ ਦੀ, ਉਹਨੇ ਕਹਿਣਾ ਵੀ ਗਰਮ ਰੋਟੀ ਲਾ ਕੇ ਦੇਈ ਹਨਾ ਇਹਨੂੰ।
ਪਰ ਬੰਦੇ ਨੂੰ ਇਹ ਵੀ ਜਿਹਨੇ ਇੰਨੀਆਂ ਦੁਆਵਾਂ ਕਰੀਆਂ ਅੱਜ ਉਹ ਹੈ ਨਹੀਂ, ਇਹ ਬਹੁਤ ਦੁੱਖ ਹੁੰਦਾ ਨਾ।
ਜੀ
ਫਾਦਰ ਸਾਹਿਬ ਵੀ ਚਲੇ ਗਏ ਪਿੱਛੇ ਜੇ ਹਨਾ, ਤੇ ਸਾਨੂੰ ਇਹ ਤਾਂ ਵੀ ਅਸੀਂ ਕਿਹਨੂੰ ਦਿਖਾਣਾ ਸੀ, ਉਹਨਾਂ ਨੂੰ ਤਾਂ ਦਿਖਾਣਾ ਤਾਂ। ਤੇ ਮੈਨੂੰ ਲੱਗਦਾ ਜੋ ਤੁਹਾਡੇ ਮਾਂ ਪਿਓ ਹਨਾ, ਜੋ ਪੇਰੈਂਟਸ ਤੁਹਾਡੇ ਲਈ ਦੁਆਵਾਂ ਕਰਦੇ, ਉਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਬੰਦਾ ਕਰਦਾ ਹੋਊਗਾ। ਉਹ ਅਸਲੀ ਰੱਬ ਉਹੀ ਆ ਵੀ ਉਹਨਾਂ ਦੀ ਉਹ ਸੁਣਦਾ ਰੱਬ ਹਨਾ।
ਜੀ।
ਤੇ ਬਸ ਅੱਜ ਸਭ ਤੋਂ ਬੜਾ ਹੀ ਦੁੱਖ ਇਹ ਹੈ ਵੀ ਜਿਨ੍ਹਾਂ ਲਈ ਕਰ ਰਹੇ ਤੇ ਹਨਾ, ਜਿਨ੍ਹਾਂ ਨੇ ਸਾਨੂੰ ਇਹ ਮੁਕਾਮ ਤੱਕ ਦੇਖਣ ਦਾ ਹੌਲੀ ਹੌਲੀ ਜਾਂਦੇ, ਉਹ ਹੈ ਨਹੀਂ।
ਰਾਈਟ।
ਉਹ ਹਮੇਸ਼ਾ ਖਲਦੀ ਗਿਆ, ਉਹ ਹੈ ਹੀ ਕਮੀ ਉਹ ਰਹਿਣੀ ਉਹ ਜ਼ਿੰਦਗੀ 'ਚ, ਉਹ ਕਦੀ ਹੋ ਹੀ ਨਹੀਂ ਸਕਦੀ ਪੂਰੀ।
ਪਰ ਭਾਈ ਇਹਨਾਂ ਚੀਜ਼ਾਂ ਦੇ ਨਾਲ ਨਾਲ ਮੈਨੂੰ ਫਿਰ ਵੀ ਲੱਗਦਾ, ਜਦੋਂ ਯਾਸਿਰ ਨੇ ਇੱਕ ਵੀਡੀਓ ਪਾਈ ਹੈ ਰੋਨੀ ਸਾਹਿਬ ਦੇ ਨਾਲ ਵੀ ਬਾਪੂ ਜੀ ਦਾ ਇੱਕ ਫੀਲ ਸੀ ਉਹਨਾਂ ਨੂੰ ਗੱਡੀ 'ਚ ਬਿਠਾਉਣ ਦਾ, ਉਹ ਹੈ ਨਾ।
ਉਹ ਸੈੱਟ ਤੇ ਉਹਨੇ ਕਰੀ ਤੀ। ਹਾਂ ਹਾਂ ਹਾਂ
ਫਿਰ Anita Devgan ਮੈਮ ਦੇ ਏਦਾਂ ਬੈਠੇ ਹੋਏ ਆ ਥੱਲੇ ਰੋਟੀ ਖਾ ਰਹੇ ਆ, I think ਕੁਝ ਕਰ ਰਹੇ ਆ।
ਹਾਂ ਹਾਂ ਹਾਂ
ਸੋ ਮੈਨੂੰ ਲੱਗਦਾ ਵਾਹਿਗੁਰੂ ਨੇ ਕਲਾਕਾਰਾਂ ਨੂੰ ਇੰਨੀ ਕੁ ਬਖਸ਼ ਤਾਂ ਦਿੱਤੀ ਹੋਈ ਹੈ ਕਿ ਤੁਸੀਂ ਕਲਾਕਾਰੀ ਦੇ ਥਰੂ ਹੀ ਚਾਹੇ ਉਹਨਾਂ ਰਿਸ਼ਤਿਆਂ ਨੂੰ, ਹੈ ਨਾ।
ਹਾਂ, ਵੀ ਤੁਹਾਨੂੰ ਮਾਂ ਪਿਓ ਮਿਲਦੇ ਰਹਿੰਦੇ, ਇਹ ਸੱਚ ਆ। ਹਾਂ ਵੀ ਇਹ ਚਲੋ ਇੱਕ ਬਲੈਸਿੰਗ ਹੀ ਆ ਹਨਾ, ਵੀ ਜੋ ਇੱਕ ਐਕਟਰ ਆ ਉਹਨੂੰ ਇੱਕ ਪਿਓ ਦਾ ਹਨਾ ਕਿਰਦਾਰ ਨਿਭਾਇਆ ਰੌਣੀ ਭਾਜੀ ਨੇ, ਤੇ ਉੱਥੇ ਉਹ ਪਿਓ ਪੁੱਤ ਦੀ ਜੋੜੀ ਬੜੀ ਵਧੀਆ ਲੱਗੀ।
ਹਾਂ ਜੀ,
ਉਹ ਸਾਨੂੰ ਵੀ ਉਹਨੇ ਵੀਡੀਓ ਮੇਰੇ ਸਾਹਮਣੇ ਹੀ ਬਣਾਇਆ ਤਾਂ ਉਹ ਗੱਡੀ 'ਚ ਬਿਠਾਉਂਦਾ ਵੀ ਹਾਂ, ਉਹ ਫੀਲਿੰਗਸ ਹਨਾ, ਉਹ ਹੁਣ ਯਾਸਿਰ ਨੂੰ ਪਤਾ, ਅਸੀਂ ਨਹੀਂ ਕਰ ਸਕਦੇ, ਪਰ ਉਹ ਬੰਦੇ ਨੇ ਜਿਹੜੇ ਹਿਸਾਬ ਨਾਲ ਬਿਠਾਇਆ ਹੋਊਗਾ ਤਾਂ ਦੇਖੋ ਉਹਨੇ ਮਤਲਬ ਉਹਦੀਆਂ ਫੀਲਿੰਗਸ ਆ ਉਹ ਵੀ ਪਿਓ ਨੂੰ ਹਰ ਬੰਦਾ ਚਾਹੁੰਦਾ ਵੀ ਮੈਂ ਵੱਡਾ ਬਣਾ, ਮੈਂ ਵੱਡੀ ਗੱਡੀ ਲਵਾਂ, ਮੈਂ ਵੱਡਾ ਘਰ ਲਵਾਂ, ਤੇ ਪਹਿਲਾ ਪੈਰ ਮੇਰਾ ਪਿਓ ਜਾਂ ਮੇਰੀ ਮਾਂ ਪਾਵੇ ਉਹ ਘਰ 'ਚ ਜਾਂ ਉਹ ਗੱਡੀ 'ਚ ਹਨਾ।
ਹਾਂ ਜੀ ਜੀ ਜੀ।
ਤੇ ਚਲੋ ਜਿਨ੍ਹਾਂ ਦੇ ਹੈ ਰੱਬ ਉਹਨਾਂ ਨੂੰ ਤੰਦਰੁਸਤ ਰੱਖੇ, ਪਰ ਜਿਨ੍ਹਾਂ ਦੇ ਨਹੀਂ ਹੈਗੇ ਉਹ ਚਲੋ ਸਹੀ ਆ। ਹਾਂ
ਵਾਹਿਗੁਰੂ ਮਿਹਰ ਕਰੇ, ਹੈ ਨਾ। ਬਾਈ ਇੱਕ ਅਖੀਰਲਾ ਸਵਾਲ, ਮੈਂ ਸੁਣਿਆ ਵੀ ਤੁਸੀਂ ਜਜ਼ਬਾਤਾਂ ਦੀ ਤੇ ਕਲਾ ਦੀ ਬਹੁਤ ਕਦਰ ਕਰਦੇ ਹੋ। ਇੱਕ ਵਾਰ ਜਿਹੜੇ ਬੰਦੇ ਤੁਹਾਡੇ ਨਾਲ ਜੁੜ ਗਏ ਤੇ ਤੁਹਾਨੂੰ ਜੇ ਉਹਨਾਂ ਤੇ ਯਕੀਨ ਹੋ ਗਿਆ, ਉਹ ਫਿਰ ਤੁਹਾਡੇ ਤੋਂ ਦੂਰ ਨਹੀਂ ਹੁੰਦੇ, ਭਾਵੇਂ ਉਹ ਕੰਮ ਦੀ ਗੱਲ ਹੋਵੇ, ਭਾਵੇਂ ਉਹ ਨਿੱਜੀ ਜ਼ਿੰਦਗੀ ਦੀ ਗੱਲ ਹੋਵੇ।
ਨਹੀਂ ਚਲੋ ਮੈਨੂੰ ਪਸੰਦ ਆ ਮਿਹਨਤੀ ਬੰਦੇ ਹਨਾ, ਜਿਹੜੇ ਮੈਂ ਬਹੁਤ ਮਿਹਨਤ ਕਰਦਾ, ਮੈਨੂੰ ਲੱਗਦਾ ਵੀ ਹਨਾ ਵੀ ਜਿੱਦਾਂ ਤੇ ਤੁਸੀਂ ਕੰਮ ਲਈ ਹਮੇਸ਼ਾ ਇਮਾਨਦਾਰ ਹੋਣੇ ਬਹੁਤ ਜ਼ਰੂਰੀ ਹੈ।
ਜੀ
ਜਿੱਦਾਂ ਮੈਂ ਕੰਮ ਕਰਦਾ ਤਾਂ ਮੇਰੇ ਨਾਲ ਕਈ ਵਾਰ ਲਾਈਟਾਂ ਵਾਲੇ ਜਾਂ ਕੈਮਰੇ ਵਾਲੇ ਵੀ ਲੜਦੇ ਰਹਿੰਦੇ, ਉਹ ਕਹਿੰਦੇ ਯਾਰ ਵੀ ਤੂੰ ਪਹਿਲਾ Director ਜਿਹੜਾ ਲੜਦਾ ਸਾਡੇ ਨਾਲ ਬਜਟ ਘਟਾਉਣ 'ਚ, ਵੀ ਪ੍ਰੋਡਿਊਸਰ ਦੇ ਪੈਸੇ ਲੱਗ ਰਿਹਾ ਤੈਨੂੰ ਕਿਹਾ ਹੈਗਾ।
ਜੀ। ਹੂੰ
ਮੈਨੂੰ ਲੱਗਿਆ ਵੀ ਯਾਰ ਨਹੀਂ ਹਨਾ, ਵੀ ਮੈਂ ਜਿਹਦੇ ਨਾਲ ਜੁੜਦਾ ਮੈਂ ਬਹੁਤ ਫਿਰ ਇਮਾਨਦਾਰੀ ਨਾਲ ਜੁੜਦਾ। ਵੀ ਪਿੱਛੇ ਅਸੀਂ ਮਤਲਬ ਹੋਰ ਇੱਕ ਦੋ ਹੁਣ ਬੱਬਲ ਵੀਰੇ ਨਾਲ ਇੰਨੀ ਵਧੀਆ ਅਟੈਚਮੈਂਟ ਹੋਈ, ਅਸੀਂ ਅਗਲੀ ਦੇਖ ਲਓ ਇੱਟਾਂ ਦਾ ਘਰ 'ਚ ਵੀਰਾ ਆ ਗਿਆ, ਜਾਸਰ ਬਾਈ ਨਾਲ ਅਸੀਂ ਪਲਾਨ ਕਰ ਰਹੇ ਹਾਂ, ਕਿਉਂਕਿ ਪਰ ਕਹਿੰਦੇ ਨਹੀਂ ਜਿੱਦਾਂ ਦੇ ਤੁਸੀਂ ਅੱਗੇ ਦੇ ਬੰਦਾ ਵੀ ਤੁਹਾਡੇ ਨਾਲ ਉਦਾਂ ਦੇ, ਜੇ ਤੁਸੀਂ ਸਹੀ ਰਹੋਗੇ ਨਾ ਤਾਂ ਸਾਹਮਣੇ ਵਾਲਾ ਵੀ ਫਿਰ ਸਹੀ ਹੋ ਜਾਂਦਾ, ਜੇ ਤੁਸੀਂ ਫਿਰ ਗਲਤ ਆ ਤੇ ਸਾਹਮਣੇ ਵਾਲੇ ਨੇ ਵੀ ਗਲਤ ਹੀ ਰਹਿਣਾ, ਕਿਉਂਕਿ ਉਹ ਕਹਿੰਦੇ ਵੀ ਬੰਦਾ ਅੰਦਰੋਂ ਹੀ ਮਾੜਾ ਵੀ ਆ ਤੇ ਚੰਗਾ ਵੀ ਆ, ਉਹ ਡਿਪੈਂਡ ਤੁਹਾਡੇ ਤੇ ਆ।
ਜੀ ਜੀ ਬਿਲਕੁਲ ਜੀ।
ਜੇ ਮੈਂ ਚੰਗਾ ਸ਼ਾਇਦ ਮੇਰੇ ਲਈ ਸਾਰੇ ਹੀ ਚੰਗੇ ਬਣਦੇ ਆ ਫਿਰ, ਜਾਂ ਚੰਗੇ ਹੁੰਦੇ ਆ, ਤੇ ਮੇਰੇ ਵਰਗੇ ਜਿਹੜੇ ਮਿਹਨਤੀ ਆ ਤੇ ਮੈਨੂੰ ਫਿਰ ਬਹੁਤ ਖੁਸ਼ੀ ਹੁੰਦੀ ਆ ਉਹਨਾਂ ਨਾਲ ਜੁੜ ਕੇ ਹਮੇਸ਼ਾ ਅੱਗੇ ਵਧਣ ਦੀ, ਵੀ ਸਾਨੂੰ ਲੋੜ ਹੀ ਨਹੀਂ ਹੋਰ ਪਾਸੇ ਫਿਰ ਜਾਣ ਦੀ ਹਨਾ।
ਕਿਆ ਬਾਤ ਹੈ ਬਾਈ, ਮੇਰੀ ਤਾਂ ਇਹੀ ਦੁਆ ਹੈ ਕਿ ਹਮੇਸ਼ਾ ਇਸੇ ਤਰ੍ਹਾਂ ਅੱਗੇ ਵਧਦੇ ਰਹੋ ਤੇ ਸਾਨੂੰ ਸੋਹਣੇ ਸੋਹਣੇ ਕਨਸੈਪਟ ਸਿਨੇਮਾ ਨੂੰ ਦਿੰਦੇ ਰਹੋ, ਹੈ ਨਾ, ਤਾਂ ਕਿ ਅਸੀਂ ਵੀ ਜੁੜੇ ਸਕੀਏ, ਜੁੜੇ ਰਹੀਏ ਪਿੰਡਾਂ ਦੇ ਨਾਲ।
ਤੁਸੀਂ ਵੀ ਸਾਡੇ ਨਾਲ ਹੀ ਆ, ਸਹੀ ਗੱਲ ਆ। ਹਾਂ ਵੀ ਹਨਾ ਵੀ ਚਲੋ ਸਾਡਾ ਤਾਂ ਪਿੰਡਾਂ 'ਚ ਰਹਿਣ ਕਰਕੇ ਬਣਦਾ ਵੀ ਅਸੀਂ ਪ੍ਰਮੋਟ ਕਰੀਏ ਉਹਨਾਂ ਨੂੰ ਪਿੰਡਾਂ ਨੂੰ ਹਨਾ, ਉਹ ਗੱਲਬਾਤ।
ਜੀ ਬਿਲਕੁਲ। ਤੇ lambran da laana ਹੈ ਨਾ, ਹੁਣ ਪ੍ਰੀਮੀਅਰ ਤੇ ਮਿਲਾਂਗੇ ਫਿਲਮ ਦੇਖ ਕੇ ਵੀ ਗੱਲਾਂ ਬਾਤਾਂ ਹੋਣਗੀਆਂ।
ਜੀ ਹਾਂਜੀ, 26 ਜਨਵਰੀ ਨੂੰ ਆ ਰਹੀ ਆ ਤੇ ਆਪਣੇ ਪੂਰੇ ਲਾਣੇ ਨਾਲ ਆਉਣਾ ਫਿਲਮ ਦੇਖਣ, lambran da laana.
ਰਾਈਟ, ਸੋ ਤੁਹਾਨੂੰ ਬਹੁਤ ਪਿਆਰ ਸਤਿਕਾਰ, ਬਹੁਤ ਦੁਆਵਾਂ ਬਾਈ, ਸੋਹਣਾ ਸਿਨੇਮਾ, ਅੱਛਾ ਸਿਨੇਮਾ ਲੈ ਕੇ ਆਉਂਦੇ ਰਹੋ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ।
Thank you ਜੀ, thank you ਜੀ, thank you ਜੀ।
Thank you ਜੀ। ਤੇ ਤੁਹਾਡਾ ਸਭ ਦਾ ਵੀ ਬਹੁਤ ਸ਼ੁਕਰੀਆ। ਜਿੱਦਾਂ ਬਾਈ ਨੇ ਕਿਹਾ, 26 ਜਨਵਰੀ ਨੂੰ ਹੁੰਮ ਹੁਮਾ ਕੇ ਪਹੁੰਚਣਾ, ਨਾਲੇ ਛੁੱਟੀ ਹੈਗੀ ਹੈ, ਠੀਕ ਹੈ, ਛੁੱਟੀ ਹੈ, ਸੋ ਇਸ ਛੁੱਟੀ ਨੂੰ ਇੰਜੋਏ ਕਰਨਾ ਹੈ ਤੁਸੀਂ ਸਿਨੇਮਾ ਘਰ ਦੇ ਵਿੱਚ। ਮੈਨੂੰ ਲੱਗਦਾ ਅੱਛੀ ਕਲਾ, ਅੱਛੇ ਕਲਾਕਾਰਾਂ ਨੂੰ ਹਮੇਸ਼ਾ ਆਪਣੇ ਪਿਆਰ ਸਤਿਕਾਰ ਤੇ ਸਪੋਰਟ ਦੇ ਨਾਲ ਅੱਗੇ ਵਧਾਵਾ ਦਿੰਦੇ ਰਿਹਾ ਕਰੋ। ਬਾਕੀ ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।